ਉਦੋਂ ਬਾਅਦ ਚਲੋ ਮੈਂ ਕਹਿੰਦਾ ਖਰਾਬ ਕਰ ਲਿਆ, ਠੀਕ ਹੈ, ਜ਼ਿਮੀਂਦਾਰ ਨੇ ਪੈਸੇ ਤਾਂ ਪੱਲੇ ਕਰ ਲੈਂਦੇ, ਉਹਦੇ ਵੀ ਕਰਜ਼ਾ ਚੜ੍ਹ ਲਿਆ, ਬੈਂਕਾਂ ਦੇ ਵੀ ਕਰਜ਼ਾਈ ਹੋ ਗਏ, ਚਲੋ ਉਹ ਵੀ ਹੋ ਗਏ।
ਹਾਂਜੀ। ਉਹ ਵੀ।
ਬਿਮਾਰੀ ਤਾਂ ਨਾ ਘਰ ਚ ਵਾੜਦੇ ਆਪਣੇ, ਆਪਾਂ ਤਾਂ ਕੁਛ ਵੀ ਆਪਾਂ ਤਾਂ ਆਪਦੇ ਘਰ ਦਾ ਖਾ ਸਕਦੇ ਹਾਂ, ਉਹ ਵੀ ਸਭ ਤੋਂ ਵੱਧ ਜ਼ਿਮੀਂਦਾਰਾਂ ਕੋਲ ਹੈ। ਸਿਹਤ ਦੀ ਲੁੱਟ ਵੀ ਸਭ ਤੋਂ ਵੱਧ ਜ਼ਿਮੀਂਦਾਰਾਂ ਕੋਲ ਆ, ਕਿਉਂਕਿ ਦੇਖੋ ਜਿਹੜੀ ਚੀਜ਼ ਤੁਹਾਡੇ ਖੇਤ 'ਚ ਪੈਦਾ ਕਰਤੀ ਤੁਹਾਡਾ ਲੀਵਰ ਉਹਨੂੰ ਖਿੱਚ ਲੂਗਾ, ਪਰ ਜਿਹੜੀ ਤੁਸੀਂ ਕਹਿੰਦੇ ਮੈਨੂੰ ਪੀਜੀਆਈ 'ਚ ਗੋਲੀ ਬਣੀ ਹੋਈ ਹੈ, ਏਮਸ 'ਚ ਗੋਲੀ ਬਣੀ ਹੋਈ ਹੈ, ਤੁਸੀਂ ਲੱਖ ਲਓ ਪੰਜਾਹ ਕਰੋੜ, ਤੁਹਾਡਾ ਲੀਵਰ ਉਹ ਗੋਲੀ ਨੂੰ ਨਹੀਂ ਮੰਨਦਾ, ਉਹ ਗੋਲੀ ਨੂੰ ਤੁਹਾਡਾ ਲੀਵਰ ਨਹੀਂ ਖਿੱਚੂਗਾ, ਕਿਉਂਕਿ ਉਹ ਕੁਦਰਤ ਦੀ ਨਹੀਂ ਹੈਗੀ ਬਣੀ ਹੋਈ।
ਹਾਂਜੀ।
ਪੰਜਾਬੀ ਜੱਟਾਂ ਕੋਲ, ਜ਼ਿਮੀਂਦਾਰਾਂ ਕੋਲ ਦੁਨੀਆ ਦੀ ਸਭ ਤੋਂ ਪੌਸ਼ਟਿਕ ਮਿੱਟੀ ਸੀਗੀ, ਉਹ ਆਪਣੇ ਖਰਾਬ ਕਰ ਲਈ।
ਹਾਂਜੀ। ਕਰ
ਪਾਣੀ ਸੀਗਾ ਉਹ ਘਟਾਤਾ, ਜਿਹੜੀ ਦਸ ਵੀਹ ਪਾਵਰ ਦੀ ਮੋਟਰ ਦੀ ਆਪਾਂ ਨੂੰ ਪੰਜਾਹ ਪੰਜਾਹ ਸੌ ਸੌ ਪੰਜਾਹ ਪਾਵਰ ਤੇ ਲੈ ਗਏ, ਪੈਂਤੀ ਪਾਵਰ ਤੇ ਲੈ ਗਏ।
ਪੰਜਾਹ ਦੇ। ਹਾਂਜੀ।
ਉਦੋਂ ਬਾਅਦ ਚਲੋ ਮੈਂ ਕਹਿੰਦਾ ਖਰਾਬ ਕਰ ਲਿਆ, ਠੀਕ ਹੈ, ਜ਼ਿਮੀਂਦਾਰ ਨੇ। ਇਹਦੇ ਵਿੱਚ ਇਹਦੇ ਵਿੱਚ ਹੁਣ ਆਪਣਾ ਲੀਵਰ ਦੇ ਉੱਤੇ ਫੈਟੀ ਲੀਵਰ ਦਾ ਮਤਲਬ ਕੀ ਹੈ? ਗਰਮੀ ਭਰ ਜਾਣਾ, ਗਰਮੈਸ਼। ਦੇਖੋ ਬਾਤ, ਪਿੱਤ, ਕਫ ਤਿੰਨ ਸਿਧਾਂਤ ਨੇ ਸਰੀਰ ਦੇ ਆਯੁਰਵੈਦਿਕ ਦੇ। ਗਰਮੀ ਨਾ ਵਧੇ, ਠੰਡ ਨਾ ਵਧੇ, ਗੈਸ ਨਾ ਬਣੇ। ਪਿੱਤ ਗਰਮੀ, ਕਫ ਠੰਡ, ਬਾਤ ਗੈਸ। ਜੇ ਤੁਹਾਡੀ ਗਰਮੀ ਵੱਧ ਗਈ ਢਿੱਡ ਹਿੱਲ ਗਿਆ। ਹੁਣ ਆਪਾਂ ਕਹਿੰਦੇ ਲੀਵਰ ਫੈਟੀ ਲੀਵਰ ਹੋ ਗਿਆ, ਫੈਟ ਦਾ ਮਤਲਬ ਕੀ? ਫੁੱਲ ਗਿਆ, ਸੁੱਜ ਗਿਆ। ਜੋ ਤੁਸੀਂ ਲੋਹੇ ਨੂੰ ਗਰਮ ਕਰਦੇ ਹੋ ਸੁੱਜ ਜੂਗਾ, ਫੁੱਲ ਜੂਗਾ। ਸੋ ਜਿਹੜੀ ਚੀਜ਼ ਨੂੰ ਹੀਟ ਮਿਲ ਗਈ ਉਹ ਫੁੱਲ ਜੂਗੀ। ਹੁਣ ਹੀਟ ਨੂੰ ਠੰਡ ਕੱਟੂਗੀ, ਠੰਡ ਨੂੰ ਗਰਮੀ।
ਹਾਂਜੀ।
ਹੁਣ ਛਾਤੀ ਹੈ ਸੁੰਗੜ ਜਾਂਦੀ ਹੈ, ਕਦੋਂ ਸੁੰਗੜ? ਜਦੋਂ ਠੰਡ ਵੱਜ ਜਾਂਦੀ ਹੈ ਆਪਣੀ ਬੋਡੀ 'ਚ।
ਹਾਂਜੀ। ਹਾਂਜੀ।
ਲੋਕਾਂ ਦੇ ਹਾਰਟ ਅਟੈਕ ਆ ਰਹੇ ਨੇ, ਉਹ ਕਿਉਂ ਆ ਰਹੇ ਨੇ? ਜਿਹੜਾ ਡੈੱਡ ਕੈਲਸ਼ੀਅਮ ਹੈ ਉਹਨੂੰ ਆਪਣਾ ਲੀਵਰ ਆਪਦੀ ਭਾਸ਼ਾ ਤੋੜਦਾ ਨਹੀਂ, ਕਿਉਂਕਿ ਡੈੱਡ ਚੀਜ਼ ਨੂੰ ਆਪਣਾ ਲੀਵਰ ਸਮਝਦਾ ਨਹੀਂ ਹੈਗਾ, ਆਪਦੀ ਭਾਸ਼ਾ ਤੋੜਦਾ ਨਹੀਂ ਹੈਗਾ। ਸੋ ਉਹਨੂੰ ਉੱਥੇ ਨਹੀਂ ਪਹੁੰਚਾਉਂਦਾ ਜਿੱਥੇ ਉਹਦੀ ਜ਼ਰੂਰਤ ਹੈ, ਉਹਨੂੰ ਗਲਤ ਥਾਂ ਤੇ ਪਹੁੰਚਾ ਦਿੰਦਾ।
ਅੱਛਾ।
ਹੁਣ ਉਹਨੂੰ ਖੂਨ 'ਚ ਪਹੁੰਚਾਤਾ, ਉਹਨੂੰ ਖੂਨ ਦੇ ਵਿੱਚ ਕੈਲਸ਼ੀਅਮ ਬਹੁਤ ਹਾਰਡ ਇੱਕ ਤਰ੍ਹਾਂ ਦਾ ਮਿਨਰਲ ਹੁੰਦਾ, ਉਹ ਬਲੌਕੇਜ ਕਰ ਦਿੰਦਾ।
ਠੀਕ ਹੈ ਜੀ।
ਉਹ ਜਦੋਂ ਮੈਂ ਕਹਿੰਦਾ ਵੀ ਤੁਸੀਂ ਆਰਗੈਨਿਕ ਵਰਡ ਨੂੰ ਸਮਝਣਾ, ਸਭ ਤੋਂ ਪਹਿਲਾਂ ਤੁਸੀਂ ਲਿਵਿੰਗ ਵਰਡ ਨੂੰ ਸਮਝੋ। ਇੱਕ ਲਿਵਿੰਗ ਹੁੰਦੀ ਹੈ, ਇੱਕ ਨਾਨ ਲਿਵਿੰਗ ਹੁੰਦੀ ਹੈ। ਲਿਵਿੰਗ ਚੀਜ਼ ਕਿਹਨੂੰ ਕਹਿੰਦੇ ਨੇ? ਵੀ ਜਿਹੜੀ ਚੀਜ਼ ਜਾਨ ਹੁੰਦੀ ਹੈ, ਜਿਹੜੀ ਚੀਜ਼ ਰੀਪਰੋਡਿਊਸ ਕਰਦੇ, ਜਿਵੇਂ ਆਪਾਂ ਆਪਦੇ ਬੱਚੇ 'ਚ ਗੁਣ ਦਿੰਦੇ ਹਾਂ ਅਗਲੀ ਪੀੜ੍ਹੀ, ਜਿਹਦੇ 'ਚ ਨਰ ਤੇ ਮਾਦਾ ਹੁੰਦੇ ਨੇ।
ਹਾਂਜੀ। ਹਾਂਜੀ।
ਲੀਵਰ ਤੇਰਾਂ ਚੌਦਾਂ ਤਰ੍ਹਾਂ ਦੇ ਕੰਮ ਕਰਦਾ ਸਰੀਰ 'ਚ। ਉਹਨੇ ਨਵੇਂ ਸੈੱਲ ਵੀ ਬਣਾਉਂਦਾ, ਨਵੇਂ ਟਿਸ਼ੂ, ਬੋਨ ਮੈਰੋ, ਤੁਹਾਡੇ ਸਕਿਨ ਦੀ ਚਮਕ, ਤੁਹਾਡੇ ਵਾਲਾਂ ਦੀ ਗਰੋਥ, ਤੁਹਾਡੇ ਹਾਰਮੋਨ ਦਾ ਕੰਟਰੋਲ ਹੋ ਗਿਆ, ਤੁਹਾਡੀ ਇਮਿਊਨਿਟੀ ਦਾ ਕੰਟਰੋਲ ਹੋ ਗਿਆ, ਤੁਹਾਡੇ ਖੂਨ ਦੀ ਸਫਾਈ ਹੋ ਗਈ, ਸਾਰਾ ਕੰਟਰੋਲ ਲੀਵਰ ਕੋਲ ਹੁੰਦਾ। ਹੁਣ ਜਿਹਦਾ ਹਾਜ਼ਮਾ ਸਹੀ ਨਾ ਹੋਊਗਾ ਤੇ ਲੀਵਰ ਸਾਰਾ ਦਿਨ ਹਾਜ਼ਮੇ ਵਾਲੇ ਪਾਸੇ ਉਲਝਿਆ ਰਹਿੰਦਾ, ਉਹ ਬੋਡੀ ਦੇ ਹੋਰ ਕੰਮ ਨਹੀਂ ਕਰਦਾ।
ਹਾਂਜੀ।
ਕਿਉਂ ਨਹੀਂ ਕਰਦਾ? ਕਿਉਂਕਿ ਉਹਦੀ ਡਾਈਜੈਸ਼ਨ ਨਹੀਂ ਸਹੀ ਹੁੰਦੀ। ਡਾਈਜੈਸ਼ਨ ਕਿਉਂ ਨਹੀਂ ਸਹੀ ਹੁੰਦੀ? ਕਿਉਂਕਿ ਲੀਵਰ ਦੇ ਉੱਤੇ ਫੈਟ ਚੜ੍ਹ ਰਹੀ ਹੈ, ਗਰਮਾਇਸ਼ ਵੱਧ ਰਹੀ ਹੈ, ਗਰਮੀ ਵੱਧ ਰਹੀ ਹੈ, ਉਹਦੇ ਨਾਲ ਚੀਜ਼ਾਂ ਉਲਝ ਰਹੀਆਂ ਸਾਰੀਆਂ। ਜਿਹੜਾ ਬੱਚਿਆਂ ਨੂੰ ਅੱਜ ਕੱਲ੍ਹ ਕਮੀ ਹੈ, ਪ੍ਰੋਟੀਨ ਦੀ ਕਮੀ ਹੈ, vitamins, iron, calcium, phosphorus, potassium, ਜਿੰਨੇ ਵੀ ਇਹ ਪੌਸ਼ਟਿਕ ਤੱਤ ਨੇ ਉਹਨਾਂ ਦੀ ਕਮੀ ਹੈ, ਨਹੀਂ ਮਿਲਦੇ ਬੱਚਿਆਂ ਨੂੰ। ਸੋ ਤੁਸੀਂ ਇਹ ਮਿਲਟਸ ਲੈਣ ਲੱਗ ਜਾਓ, ਜਿਹਨੂੰ ਆਪਾਂ ਕੋਦਰਾ ਵੀ ਕਹਿ ਦਿੰਦੇ ਹਾਂ, ਕੁਟਕੀ ਹੋ ਗਈ, ਕੰਗਣੀ ਹੋ ਗਈ, ਸਵਾਂਕ ਹੋ ਗਈ, ਰਾਗੀ ਹੋ ਗਈ। ਸੋ ਰਾਗੀ ਤੇ ਕੋਦਰਾ ਹੁਣ ਗਰਮੀ 'ਚ ਨਾ ਖਾਇਓ, ਹੁਣ ਸਵਾਂਕ, ਕੁਟਕੀ ਤੇ ਕੰਗਣੀ ਲਿਓ, ਜਾਂ ਤਾਂ ਹਰੀ ਕੰਗਣੀ ਲਿਓ। ਸੋ ਇਹ ਲੋਕ ਸਿੱਧਾ ਨਹੀਂ ਖਾਂਦੇ, ਉਹ ਮੈਨ ਮੇਡ ਪ੍ਰੋਡਕਟ ਹੈ। ਮੈਨ ਮੇਡ ਪ੍ਰੋਡਕਟ ਨੇ ਗੋਲੀ ਬਣਾਤੀ ਪਹਿਲੀ, ਉਹ ਇਹ ਪਹਿਲੀ ਗੋਲੀ ਨੁਕਸ ਪਊਗੀ ਤਾਂ ਦੂਜੀ ਵਿਕੂਗੀ।
ਜੇ ਪਹਿਲੀ ਨੇ ਠੀਕ ਕਰਦਾ ਦੂਜੀ ਉਹ ਸਮਝ ਲਿਆ, ਉਹ ਉੱਥੇ ਤੁਹਾਨੂੰ ਸਿਹਤ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ ਉਹ ਗੋਲੀ ਨੂੰ।
ਹਾਂ,
ਉਹ ਗੋਲੀ ਇੱਕ ਦੂਸਰੀ ਦੇਖਿਓ, ਇੱਕ ਹੋਰ ਦੇਖਿਓ ਤੁਸੀਂ, ਜਿਹੜੀ ਗੋਲੀ ਹੈ ਤੁਸੀਂ ਅੱਜ ਆਪਣੇ ਟਰੰਕ 'ਚ ਰੱਖਦੇ ਹੋ, ਤੁਹਾਡੇ ਪੋਤੇ ਨੂੰ ਕਹਿ ਜਾਓ ਗੋਲੀ ਕੱਢ ਲੈ, ਸੌ ਸਾਲ ਬਾਅਦ ਉਹੀ ਜਿਹੀ ਨਿਕਲ ਆਊਗੀ, ਉਹ ਗਲਦੀ ਨਹੀਂ, ਖਰਾਬ ਹੀ ਨਹੀਂ ਹੁੰਦੀ।
ਉਹ ਇੱਕ ਬਿਮਾਰੀ ਠੀਕ ਕਰਕੇ ਦੂਜੀ ਲਾ ਦਿੰਦੀ ਜੀ।
ਤੁਸੀਂ ਇਹ ਨਿਊਟ੍ਰੀਸ਼ਨ ਵੈਲਿਊ ਇਹਦੇ ਉੱਪਰ ਦੇਖੋ ਪੜ੍ਹ ਕੇ ਤੁਸੀਂ ਆਹ ਇਹਦੇ ਉੱਤੇ ਦੇਖੋ, ਇਹਦੇ ਵਿੱਚ ਫੈਟ ਦੇਖੋ ਬਹੁਤ ਘੱਟ ਹੈ, ਇਹਦੇ ਵਿੱਚ ਆਇਰਨ, ਕੈਲਸ਼ੀਅਮ ਆ। ਤੇ ਤੁਸੀਂ ਆਨਲਾਈਨ ਵੀ ਇਹ ਚੀਜ਼ ਨੂੰ, ਇਹ ਜਿਹੜੀ ਨਿਊਟ੍ਰੀਸ਼ਨ ਵੈਲਿਊ ਨੂੰ ਸਰਚ ਕਰ ਸਕਦੇ ਹੋ ਤੁਸੀਂ ਇਹ ਚੀਜ਼ ਨੂੰ, ਠੀਕ ਹੈ।
ਠੀਕ ਹੈ ਬਾਈ।
ਬਾਕੀ ਮੈਂ ਜੂਸ ਲੈ ਕੇ ਨਹੀਂ ਆਇਆ ਕਿ ਅੱਜ ਗਰਮੀ ਕਰਕੇ ਵੇਟ ਕਰਨੀ, ਹਰ ਵਾਰ ਮੈਂ ਮੰਡੀ ਆਉਣਾ, ਮੈਂ ਜੂਸ ਲੈ ਕੇ ਆਉਣਾ ਜੀ ਉਰੇ ਆਪਦਾ।
ਅੱਛਾ ਜੀ, ਬੀਟ ਗ੍ਰਾਸ।
ਸੋ ਜਿੰਨੇ ਵੀ ਮੇਰੀਆਂ ਸਬਜ਼ੀਆਂ ਨਹੀਂ ਯੂਜ਼ ਹੁੰਦੇ ਤੇ ਮੈਂ ਉਹਦਾ ਜੂਸ ਕੱਢ ਲਿਆ ਮਸ਼ੀਨਾਂ ਲਾ ਕੇ। ਸੋ ਉਹਦੇ ਵਿੱਚ ਆਪਣੇ ਕਲੌਂਜੀ, ਤੁਲਸੀ, ਗਲੋਬੇਲ, ਨਿੰਮ, ਆਂਵਲਾ, ਉਹ ਆਪਣੇ ਜਿੰਨੇ ਵੀ ਰਸੋਈ ਦਾ ਅਜਵਾਇਣ, ਸੌਂਫ, ਮਲੱਠੀ, ਜੀਰਾ ਪਾ ਕੇ ਉਹਦਾ ਟੇਸਟ ਬਣਾ ਲਿਆ।
ਅੱਛਾ।
ਟੇਸਟ ਬਣਾ ਕੇ ਉਹ ਸਬਜ਼ੀਆਂ ਦਾ ਮੈਂ ਉਹਦਾ ਜੂਸ ਵੇਚਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅੱਜ ਆਪਾਂ ਪਹੁੰਚੇ ਹਾਂ ਆਰਗੈਨਿਕ ਮੰਡੀ ਦੇ ਵਿੱਚ, ਸਿਟੀ ਪਾਰਕ ਦੇ ਬਾਹਰ, ਜਿਹਨੂੰ ਬੀਐਸਐਨਐਲ ਪਾਰਕ ਵੀ ਕਹਿ ਦਿੰਦੇ ਨੇ ਕਿ ਹੁਣ ਇਹਦਾ ਨਾਮ ਸਿਟੀ ਪਾਰਕ ਹੈਗਾ। ਤੇ ਇੱਥੇ ਆਰਗੈਨਿਕ ਦੀ ਮੰਡੀ ਲੱਗਦੀ ਹੈ ਹਰੇਕ ਐਤਵਾਰ ਨੂੰ, ਤੇ ਅੱਜ ਆਪਾਂ ਤੁਹਾਨੂੰ ਮੰਡੀ ਦੇ ਵਿੱਚ ਦਿਖਾਉਣੇ ਆ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ, ਕੀ ਰੇਟ ਹੁੰਦੇ ਨੇਗੇ। ਆਓ ਜੀ ਆਪਾਂ ਇੱਧਰਲੇ ਪਾਸੇ ਸ਼ੁਰੂ ਕਰਦੇ ਹਾਂ। ਬਾਈ ਹੋਰਾਂ ਨੇ ਪੋਸਟਰ ਲਾਇਆ ਹੋਇਆ ਤੇ ਆਪਾਂ ਕਰਦੇ ਹਾਂ ਬਾਈ ਹੋਰਾਂ ਨਾਲ ਗੱਲਬਾਤ। ਅੱਜ ਆਪਾਂ ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਭਾਈ ਜੀ ਨੂੰ ਦਿਓ ਪਹਿਲਾਂ ਮੈਂ
ਆਏ ਲੈ ਬਾਈ, ਮਾਈਕ ਲਾ ਲਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸ਼ਿਕਾਰੀ।
ਤੇ ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਜੀ ਜੌਲੀ ਹੈ ਜੀ, ਪਿੰਡ ਰਾਜਲੇਹੜੀ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਅੱਛਾ ਜੀ,
ਪਾਤਰਾਂ ਵੀ ਸਾਡਾ ਸਟੋਰ ਹੈ ਜੀ ਆਰਗੈਨਿਕ ਦਾ, ਤਿੰਨ ਸਾਲ ਤੋਂ ਕਰ ਰਹੇ ਹਾਂ ਜੀ, ਤੇ ਯੋਗਾ ਸੈਂਟਰ ਵੀ ਹੈ ਸਾਡਾ। ਸੋ ਪਹਿਲਾਂ ਅਸੀਂ ਆਰਗੈਨਿਕ ਦੇ ਵਿੱਚ ਕਾਫੀ ਕੰਮ ਕਰਿਆ, ਸਮਝਿਆ ਵੀ ਆਰਗੈਨਿਕ ਚੀਜ਼ ਕੀ ਹੈ।
ਅੱਛਾ ਬਾਈ,
ਸੋ ਆਪਾਂ ਮਾਰਕੀਟ ਦੇਖੀ, ਸਮਝੀ ਵੀ ਲੋਕ ਆਰਗੈਨਿਕ ਨਾਲੋਂ ਜੇ ਤੁਸੀਂ ਉਹਨਾਂ ਦੀ ਬਿਮਾਰੀ ਦਾ ਹੱਲ ਕਰਦੇ ਹੋ ਆਰਗੈਨਿਕ ਫੂਡ ਨਾਲ, ਫੇਰ ਥੋੜ੍ਹਾ ਜਿਹਾ ਜ਼ਿਆਦਾ ਸੋਚਦਾ, ਜ਼ਿਆਦਾ ਉਹਨੂੰ ਲੱਗਦਾ ਵੀ ਹਾਂ ਯਾਰ ਮੈਂ ਜਾਵਾਂ।
ਠੀਕ ਹੈ ਜੀ। ਅੱਛਾ ਬਾਈ,
ਕਿਉਂਕਿ ਮੈਂ ਹੁਣ ਆਰਗੈਨਿਕ ਤੁਸੀਂ ਤਾਂ ਖਾਓ ਜੇ ਡਾਕਟਰਾਂ ਤੋਂ ਖੜਾ ਛੋਟੇ, ਜੇ ਤੁਸੀਂ ਗੋਲੀਆਂ ਵੀ ਖਾਈ ਜਾਂਦੇ ਹੋ, ਆਰਗੈਨਿਕ ਵੀ ਖਾਈ ਜਾਂਦੇ ਹੋ, ਫਿਰ ਉਹ ਉਹਦਾ ਕੋਈ ਯੂਜ਼ ਨਹੀਂ, ਫਿਰ ਤੁਸੀਂ ਇੱਕ ਚੀਜ਼ ਹੀ ਖਾਓ ਤੁਸੀਂ।
ਔਰ ਇਹਦਾ ਸਹੀ ਹੈ ਬਾਈ।
ਸੋ ਉਹਦੇ ਲਈ ਸਭ ਤੋਂ ਵੱਡੀ ਚੀਜ਼ ਮੈਂ ਕਹਿੰਦਾ ਵੀ ਤੁਸੀਂ ਆਰਗੈਨਿਕ ਵਰਡ ਨੂੰ ਸਮਝਣਾ, ਸਭ ਤੋਂ ਪਹਿਲਾਂ ਤੁਸੀਂ ਲਿਵਿੰਗ ਵਰਡ ਨੂੰ ਸਮਝੋ। ਇੱਕ ਲਿਵਿੰਗ ਹੁੰਦੀ ਹੈ, ਇੱਕ ਨਾਨ ਲਿਵਿੰਗ ਹੁੰਦੀ ਹੈ। ਲਿਵਿੰਗ ਚੀਜ਼ ਕਿਹਨੂੰ ਕਹਿੰਦੇ ਨੇ? ਵੀ ਜਿਹੜੀ ਚੀਜ਼ ਜਾਨ ਹੁੰਦੀ ਹੈ, ਜਿਹੜੀ ਚੀਜ਼ ਰੀਪਰੋਡਿਊਸ ਕਰਦੇ, ਜਿਵੇਂ ਆਪਾਂ ਆਪਦੇ ਬੱਚੇ 'ਚ ਗੁਣ ਦਿੰਦੇ ਹਾਂ ਅਗਲੀ ਪੀੜ੍ਹੀ, ਜਿਹਦੇ 'ਚ ਨਰ ਤੇ ਮਾਦਾ ਹੁੰਦੇ ਨੇ।
ਹਾਂਜੀ ਹਾਂਜੀ
ਸੋ ਕੁਦਰਤ ਦੇ ਵਿੱਚ ਜਿੰਨੀਆਂ ਫਲ ਫਰੂਟ ਦੇ ਸਬਜ਼ੀ, ਹਰ ਚੀਜ਼ 'ਚ ਨਰ ਮਾਦਾ ਹੁੰਦੀ ਹੈ, ਉਹਦੇ ਨਾਲ ਦੇਸੀ ਚੀਜ਼ਾਂ ਕਹਿ ਦਿੰਦੇ ਆ, ਉਹ ਦੇਸੀ ਬੀਜ ਰੀਪਰੋਡਿਊਸ ਕਰਦੇ ਨੇ, ਲਿਵਿੰਗ ਫੂਡ ਕਹਿੰਦੇ ਨੇ। ਸੋ ਜਿਹੜਾ ਲਿਵਿੰਗ ਫੂਡ ਤੁਸੀਂ ਖਾਂਦੇ ਹੋ, ਲਿਵਿੰਗ ਚੀਜ਼ ਨੂੰ ਆਪਣੀ ਬਾਡੀ ਖਿੱਚ ਲੈਂਦੀ ਹੈ, ਆਪਦੀ ਭਾਸ਼ਾ 'ਚ ਤੋੜ ਲੈਂਦੀ ਹੈ, ਸਮਝ ਲੈਂਦੀ ਹੈ, ਤੇ ਫਿਊਚਰ ਦੇ ਵਿੱਚ ਉਹ ਚੀਜ਼ ਦਾ ਬੰਦੇ ਨੂੰ ਫਾਇਦਾ ਹੁੰਦਾ।
ਹਾਂਜੀ
ਤੋੜਦੀ ਕਿਵੇਂ ਹੈ? ਜਿਵੇਂ ਤੁਸੀਂ ਹੁਣ ਗੋਲੀਆਂ ਵਾਲਾ ਕੈਲਸ਼ੀਅਮ ਖਾ ਲਿਓ, ਉਹਨੂੰ ਆਪਣਾ ਲੀਵਰ ਖਿੱਚਦਾ ਨਹੀਂ, ਸਮਝਦਾ ਨਹੀਂ, ਪੜ੍ਹਦਾ ਨਹੀਂ, ਆਪਦੀ ਭਾਸ਼ਾ ਤੋੜਦਾ ਨਹੀਂ ਤੋੜਦਾ ਨਹੀਂ ਤਾਂ ਹੁਣ ਜਿਹੜਾ ਕੈਲਸ਼ੀਅਮ ਹੈ ਉਹਦੀ ਜ਼ਰੂਰਤ ਆਪਣੇ ਦੰਦਾਂ ਤੇ ਆਪਣੇ ਹੱਡਾਂ 'ਚ ਹੈ।
ਸੋ ਤੁਸੀਂ ਨੈਚੁਰਲ ਜਿਵੇਂ ਆਹ ਆਮਲੇ ਦਾ ਹੋ ਗਿਆ ਜਾਂ ਆਪਣਾ ਸ਼ਰਧਾਈ ਬਣਾਉਂਦੇ ਇਹਦਾ ਕੈਲਸ਼ੀਅਮ ਹੋ ਗਿਆ, ਜਿਹੜਾ ਨੈਚੁਰਲ ਚੀਜ਼ਾਂ ਦਾ ਕੈਲਸ਼ੀਅਮ ਹੁੰਦਾ ਉਹਨੂੰ ਆਪਣਾ ਲੀਵਰ ਖਿੱਚ ਲੂਗਾ, ਆਪਦੀ ਭਾਸ਼ਾ 'ਚ ਤੋੜ ਲੂਗਾ, ਤੋੜ ਕੇ ਉਹਨੂੰ ਤੁਹਾਡੇ ਦੰਦਾਂ 'ਚ ਪਹੁੰਚਾ ਦੂ, ਤੁਹਾਡੇ ਹੱਡਾਂ 'ਚ, ਜਿੱਥੇ ਉਹਦੀ ਜ਼ਰੂਰਤ ਹੈ ਚੀਜ਼ ਦੀ। ਸੋ ਜਿੱਥੇ ਉਹਦੀ ਜ਼ਰੂਰਤ ਉੱਥੇ ਪਹੁੰਚ ਗਈ। ਉਹ ਕਿਹੜੀ ਚੀਜ਼ ਪਹੁੰਚੂ? ਜਿਹੜੀ ਚੀਜ਼ ਲਿਵਿੰਗ ਹੈ, ਜਿਹੜੀ ਚੀਜ਼ ਦਾ ਕਨੈਕਸ਼ਨ ਜ਼ਮੀਨ ਨਾਲ ਹੈ, ਜਿਹੜੀ ਚੀਜ਼ ਆਪਾਂ ਪਿਓਰ, ਆਪਾਂ ਜਿਹਨੂੰ ਆਰਗੈਨਿਕ ਕਹਿੰਦੇ ਹਾਂ। ਹੁਣ ਜਿਹੜੀ ਡੈੱਡ ਚੀਜ਼ ਹੋ ਗਈ, ਹੁਣ ਲੋਕਾਂ ਦੇ ਹਾਰਟ ਅਟੈਕ ਆ ਰਹੇ ਨੇ, ਉਹ ਕਿਉਂ ਆ ਰਹੇ ਨੇ? ਜਿਹੜਾ ਡੈੱਡ ਕੈਲਸ਼ੀਅਮ ਹੈ ਉਹਨੂੰ ਆਪਣਾ ਲੀਵਰ ਆਪਦੀ ਭਾਸ਼ਾ ਤੋੜਦਾ ਨਹੀਂ, ਕਿਉਂਕਿ ਡੈੱਡ ਚੀਜ਼ ਨੂੰ ਆਪਣਾ ਲੀਵਰ ਸਮਝਦਾ ਨਹੀਂ ਹੈਗਾ, ਆਪਦੀ ਭਾਸ਼ਾ ਤੋੜਦਾ ਨਹੀਂ ਹੈਗਾ। ਸੋ ਉਹਨੂੰ ਉੱਥੇ ਨਹੀਂ ਪਹੁੰਚਾਉਂਦਾ ਜਿੱਥੇ ਉਹਦੀ ਜ਼ਰੂਰਤ ਹੈ, ਉਹਨੂੰ ਗਲਤ ਥਾਂ ਤੇ ਪਹੁੰਚਾ ਦਿੰਦਾ।
ਅੱਛਾ, ਠੀਕ ਹੈ ਜੀ।
ਹੁਣ ਉਹਨੂੰ ਖੂਨ 'ਚ ਪਹੁੰਚਾਤਾ, ਉਹਨੂੰ ਖੂਨ ਦੇ ਵਿੱਚ ਕੈਲਸ਼ੀਅਮ ਬਹੁਤ ਹਾਰਡ ਇੱਕ ਤਰ੍ਹਾਂ ਦਾ ਮਿਨਰਲ ਹੁੰਦਾ, ਉਹ ਬਲੌਕੇਜ ਕਰ ਦਿੰਦਾ। ਉਹ ਜਦੋਂ ਹਾਰਟ ਜੋ ਜ਼ੋਰ ਮਾਰਦਾ ਉਹਨੂੰ ਤਾਂ ਉਹ ਅੱਗੇ ਖੂਨ ਤੁਰਦਾ ਨਹੀਂ ਹੈਗਾ, ਬਲੌਕੇਜ ਨਾਲ ਹਾਰਟ ਅਟੈਕ ਆ ਜਾਂਦਾ। ਕਾਰਨ ਕੀ ਸੀਗਾ? ਡੈੱਡ ਕੈਲਸ਼ੀਅਮ ਲੈਣ। ਸੋ ਤਾਂ ਕਰਕੇ ਪਹਿਲੀ ਚੀਜ਼ਾਂ ਤੁਸੀਂ ਲਿਵਿੰਗ ਚੀਜ਼ਾਂ ਖਾਓ, ਜਿਹੜੀਆਂ ਚੀਜ਼ਾਂ ਰੀਪਰੋਡਿਊਸ ਕਰਦੀਆਂ ਨੇ ਆਪਦੇ ਆਪ ਵੀ ਨੈਕਸਟ ਵੀਡੀਓ 'ਚ ਉਹ ਲਓ। ਦੂਸਰੀ ਚੀਜ਼ ਆਪਾਂ ਉਦੋਂ ਬਾਅਦ 'ਚ ਦੇਖਦੇ ਹੋਏ ਆਪਾਂ ਨੇ ਨੈਚੁਰਲ ਚੀਜ਼ਾਂ ਬਣਾਈਆਂ, ਇੱਕ ਆਪਾਂ ਲੀਵਰ ਡੀਟੌਕਸ ਜੂਸ ਬਣਾਇਆ ਇਹ।
ਅੱਛਾ ਜੀ।
ਸੋ ਜਿਹੜਾ ਇਹ ਜੂਸ ਹੈ ਜੀ, ਇਹ ਆਲੂ ਬੁਖਾਰੇ ਤੋਂ ਬਣਿਆ ਹੋਇਆ।
ਅੱਛਾ ਬਾਈ।
ਦੇਸੀ ਆਲੂ ਬੁਖਾਰਾ ਹੁੰਦਾ, ਉਹ ਛੋਟੇ ਸਾਈਜ਼ ਦਾ ਹੁੰਦਾ, ਉਹ ਉਹਦੇ ਵਿੱਚ ਗਿਟਕ ਵੱਡੀ ਹੁੰਦੀ ਹੈ, ਜਿਵੇਂ ਆਪਾਂ ਔਲੇ ਦਾ ਬਣਾਉਂਦੇ ਆ, ਇਹ ਵੀ ਦੇਸੀ ਹੁੰਦਾ। ਜਿਹੜਾ ਦੇਸੀ ਹੁੰਦਾ ਇਹ ਜਨਵਰੀ ਤੋਂ ਲੈ ਕੇ ਮਾਰਚ ਤੱਕ ਆਪਦਾ ਪ੍ਰੋਡਕਸ਼ਨ ਦਿੰਦਾ, ਉਸ ਤੋਂ ਬਾਅਦ ਆਪਦੀ ਪ੍ਰੋਡਕਸ਼ਨ ਨਹੀਂ ਦਿੰਦਾ ਹੈ, ਕਿਉਂਕਿ ਦੇਸੀ ਚੀਜ਼ ਸੀਜ਼ਨਲ ਹੁੰਦੀ ਹੈ, ਉਹਦੇ ਵਿੱਚ ਨਰ ਤੇ ਮਾਦਾ ਹੁੰਦੇ ਨੇ।
ਅੱਛਾ,
ਜਿਹੜੀ ਹਾਈਬ੍ਰਿਡ ਹੁੰਦੀ ਹੈ ਉਹਦੇ ਵਿੱਚ ਇਕੱਲੀ ਮਾਦਾ ਹੁੰਦੀ ਹੈ, ਨਰ ਨਹੀਂ ਹੁੰਦਾ ਹੈਗਾ। ਬਾਕੀ ਉਹ ਰੀਪਰੋਡਿਊਸ ਨਹੀਂ ਕਰਦੀ ਆਪਦੇ ਆਪ ਨੂੰ ਚੀਜ਼।
ਠੀਕ ਹੈ ਬਾਈ।
ਸੋ ਇਹਦਾ ਕੀ ਗੁਣ ਹੈ? ਤੁਸੀਂ ਹੁਣ ਜਿਹੜਾ ਲੀਵਰ ਹੈ, ਇਹ ਆਲੂ ਬੁਖਾਰ ਤੇ ਇਮਲੀ ਹੁੰਦਾ ਇਹਦੇ ਵਿੱਚ। ਇਹਦੇ ਵਿੱਚ ਹੁਣ ਆਪਣਾ ਲੀਵਰ ਦੇ ਉੱਤੇ ਫੈਟੀ ਲੀਵਰ ਦਾ ਮਤਲਬ ਕੀ ਹੈ? ਗਰਮੀ ਭਰ ਜਾਣਾ, ਗਰਮੈਸ਼। ਦੇਖੋ, ਬਾਤ, ਪਿੱਤ, ਕਫ ਤਿੰਨ ਸਿਧਾਂਤ ਨੇ ਸਰੀਰ ਦੇ ਆਯੁਰਵੈਦਿਕ ਦੇ। ਗਰਮੀ ਨਾ ਵਧੇ, ਠੰਡ ਨਾ ਵਧੇ, ਗੈਸ ਨਾ ਬਣੇ। ਪਿੱਤ ਗਰਮੀ, ਕਫ ਠੰਡ, ਬਾਤ ਗੈਸ। ਜੇ ਤੁਹਾਡੀ ਗਰਮੀ ਵੱਧ ਗਈ ਢਿੱਡ ਹਿੱਲ ਗਿਆ। ਹੁਣ ਆਪਾਂ ਕਹਿੰਦੇ ਲੀਵਰ ਫੈਟੀ ਲੀਵਰ ਹੋ ਗਿਆ। ਫੈਟ ਦਾ ਮਤਲਬ ਕੀ? ਫੁੱਲ ਗਿਆ, ਸੁੱਜ ਗਿਆ। ਜੋ ਤੁਸੀਂ ਲੋਹੇ ਨੂੰ ਗਰਮ ਕਰਦੇ ਹੋ, ਸੁੱਜ ਜੂਗਾ, ਫੁੱਲ ਜੂਗਾ। ਸੋ ਜਿਹੜੀ ਚੀਜ਼ ਨੂੰ ਹੀਟ ਮਿਲ ਗਈ ਉਹ ਫੁੱਲ ਜੂਗੀ। ਹੁਣ ਹੀਟ ਨੂੰ ਠੰਡ ਕੱਟੂਗੀ, ਠੰਡ ਨੂੰ ਗਰਮੀ।
ਹਾਂਜੀ
ਹੁਣ ਛਾਤੀ ਹੈ, ਸੁੰਗੜ ਜਾਂਦੀ ਹੈ, ਕਦੋਂ ਸੁੰਗੜ? ਜਦੋਂ ਠੰਡ ਵੱਜ ਜਾਂਦੀ ਹੈ ਆਪਣੀ ਬੋਡੀ 'ਚ।
ਹਾਂਜੀ ਹਾਂਜੀ
ਸੋ ਠੰਡ ਵੱਜ ਜਾਂਦੀ ਹੈ। ਸੋ ਉਹ ਚੀਜ਼ ਨੂੰ ਦੇਖਦੇ ਹੋਏ ਆਪਾਂ ਇਹ ਧਿਆਨ 'ਚ ਰੱਖਦੇ ਹੋਏ ਸਸਤੇ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ ਬਣਾਇਆ ਪ੍ਰੋਡਕਟ। ਇਹ 'ਚ ਆਲੂ ਬੁਖਾਰਾ, ਬੂਮੀ ਆਮਲਾ, ਮਿਸ਼ਰੀ ਤੇ ਇਮਲੀ ਪੈਂਦੀ ਹੈ। ਇਹਨੂੰ ਖਾਲੀ ਪੇਟ ਇਹਦੇ ਦੋ ਢੱਕਣ ਸਵੇਰੇ ਲਓ, ਦੋ ਸ਼ਾਮ ਨੂੰ ਲਓ। ਇਹਦੇ ਨਾਲ ਕੀ ਹੋਊਗਾ? ਜਿੰਨਾ ਵੀ ਤੁਹਾਡੇ ਆਪਣਾ ਜ਼ਹਿਰ, ਟੌਕਸਿਨ, ਗਰਮੀ, ਗਰਮੈਸ਼ ਤੁਹਾਡੇ ਲੀਵਰ ਦੇ, ਤੁਹਾਡੇ ਪੇਟ ਦੇ ਵਿੱਚ ਜੰਮੀ ਹੋਈ ਹੈ, ਉਹਨੂੰ ਇਹ ਪਿਸ਼ਾਬ ਰਾਹੀਂ ਬਾਹਰ ਕੱਢ ਦੂਗਾ। ਜਦੋਂ ਡੀਟੌਕਸ ਹੋ ਗਿਆ, ਗੰਦ ਬਾਹਰ ਨਿਕਲ ਗਿਆ, ਤਾਂ ਤੁਹਾਡਾ ਲੀਵਰ ਆਪਣੇ ਐਂਜ਼ਾਈਮਸ ਸਹੀ ਕੱਢਣ ਲੱਗ ਜਾਂਦਾ। ਐਂਜ਼ਾਈਮ ਸਹੀ ਕਰਦਾ, ਜਿਹੜਾ ਖਾਣਾ ਤੁਹਾਡੇ ਸੜਦਾ ਸੀਗਾ ਸੋ ਉਹ ਹਜਮ ਹੋਣ ਲੱਗ ਜਾਂਦਾ। ਸੋ ਸੜਨਾ ਅਲੱਗ ਚੀਜ਼ ਹੁੰਦੀ ਹੈ, ਹਜਮ ਹੋਣਾ ਅਲੱਗ ਚੀਜ਼ ਹੁੰਦੀ ਹੈ। ਜਿਹੜੀ ਚੀਜ਼ ਸੜ ਗਈ ਉਹ ਤੁਹਾਡੇ ਪੇਟ ਤੇ ਸਾਰਾ ਦਿਨ ਪਈ ਰਹੂਗੀ, ਉਸੇ ਦਾ ਤੇਜ਼ਾਬ ਬਣ ਜੂ।
ਹਾਂਜੀ।
ਤੁਸੀਂ ਹੁਣ ਨੌ ਵਜੇ ਖਾਣਾ ਖਾ ਲਿਆ, ਸਾਢੇ ਦਸ ਵਜੇ ਨੂੰ ਖਾਲੀ ਹੋ ਗਿਆ ਪੇਟ।
ਉਸੇ ਦਾ ਤੇ ਆ।
ਜਦੋਂ ਤੁਹਾਡਾ ਪੇਟ ਖਾਲੀ ਹੋ ਗਿਆ, ਤੁਹਾਡਾ ਲੀਵਰ ਤੇਰਾਂ ਚੌਦਾਂ ਤਰ੍ਹਾਂ ਦੇ ਕੰਮ ਕਰਦਾ ਸਰੀਰ 'ਚ। ਉਹਨੇ ਨਵੇਂ ਸੈੱਲ ਵੀ ਬਣਾਉਂਦਾ, ਨਵੇਂ ਟਿਸ਼ੂ, ਬੋਨ ਮੈਰੋ, ਤੁਹਾਡੇ ਸਕਿਨ ਦੀ ਚਮਕ, ਤੁਹਾਡੇ ਵਾਲਾਂ ਦੀ ਗਰੋਥ, ਤੁਹਾਡੇ ਹਾਰਮੋਨ ਦਾ ਕੰਟਰੋਲ ਹੋ ਗਿਆ, ਤੁਹਾਡੀ ਇਮਿਊਨਿਟੀ ਦਾ ਕੰਟਰੋਲ ਹੋ ਗਿਆ, ਤੁਹਾਡੇ ਖੂਨ ਦੀ ਸਫਾਈ ਹੋ ਗਈ, ਸਾਰਾ ਕੰਟਰੋਲ ਲੀਵਰ ਕੋਲ ਹੁੰਦਾ। ਹੁਣ ਜਿਹਦਾ ਹਾਜ਼ਮਾ ਸਹੀ ਨਾ ਹੋਊਗਾ ਤੇ ਲੀਵਰ ਸਾਰਾ ਦਿਨ ਹਾਜ਼ਮੇ ਵਾਲੇ ਪਾਸੇ ਉਲਝਿਆ ਰਹਿੰਦਾ, ਉਹ ਬੋਡੀ ਦੇ ਹੋਰ ਕੰਮ ਨਹੀਂ ਕਰਦਾ।
ਹਾਂਜੀ
ਕਿਉਂ ਨਹੀਂ ਕਰਦਾ? ਕਿਉਂਕਿ ਉਹਦੀ ਡਾਈਜੈਸ਼ਨ ਨਹੀਂ ਸਹੀ ਹੁੰਦੀ। ਡਾਈਜੈਸ਼ਨ ਕਿਉਂ ਨਹੀਂ ਸਹੀ ਹੁੰਦੀ? ਕਿਉਂਕਿ ਲੀਵਰ ਦੇ ਉੱਤੇ ਫੈਟ ਚੜ੍ਹ ਰਹੀ ਹੈ, ਗਰਮਾਇਸ਼ ਵੱਧ ਰਹੀ ਹੈ, ਗਰਮੀ ਵੱਧ ਰਹੀ ਹੈ, ਉਹਦੇ ਨਾਲ ਚੀਜ਼ਾਂ ਉਲਝ ਰਹੀਆਂ ਸਾਰੀਆਂ। ਸੋ ਇਹ ਚੀਜ਼ ਨੂੰ ਦੇਖਦੇ ਹੋਏ ਆਪਾਂ ਇਹ ਚੀਜ਼ ਬਣਾਉਂਦੇ ਹਾਂ। ਉਸ ਤੋਂ ਬਾਅਦ ਆਮਲੇ ਦਾ ਜੂਸ, ਜਿਵੇਂ ਕਹਿੰਦੇ ਨੇ ਸਾਣੇ ਦਾ ਕਿ ਤੌਲੇ ਦਾ ਖਾਧਾ ਬਾਅਦ ਚ ਪਤਾ ਲੱਗੂਗਾ।
ਹਾਂਜੀ।
ਇਹ ਤਿੰਨੇ ਥਿਉਰੀਆਂ ਤੇ ਕੰਮ ਕਰਦਾ, ਇਹ ਗਰਮੀ ਵੀ ਕੰਟਰੋਲ ਕਰਦਾ, ਠੰਡ ਵੀ ਕੰਟਰੋਲ ਕਰਦਾ ਤੇ ਉਹਦੀ ਗੈਸ ਵੀ ਕੰਟਰੋਲ ਕਰਦਾ। ਬਾਤ, ਪਿੱਤ, ਕਫ ਤਿੰਨੇ ਸਿਧਾਂਤਾਂ ਤੇ ਕੰਮ ਕਰਦੇ ਵੀ ਆਪਾਂ ਦੇਸੀ ਤੇ ਬਣਾਉਂਦੇ ਹਾਂ, ਇਹ ਦੇਸੀ ਉਹ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਸ਼ੂਗਰ ਵਾਸਤੇ ਬਣਾਉਂਦੇ ਹਾਂ।
ਅੱਛਾ ਜੀ।
ਹੁਣ ਸ਼ੂਗਰ ਵਾਸਤੇ ਨੈਚੁਰਲ ਚੀਜ਼ਾਂ ਨੇ, ਕਲੌਂਜੀ, ਤੁਲਸੀ ਜੀ, ਗਲੋਬੇਲ ਜੀ, ਨਿੰਮ ਜੀ, ਹਾਂਜੀ ਨਿੰਮ ਹੋ ਗਿਆ ਜੀ, ਆਂਵਲਾ ਹੋ ਗਿਆ, ਕਰੇਲਾ ਹੋ ਗਿਆ, ਜਾਮਣ ਹੋ ਗਿਆ, ਮੇਥੀ ਹੋ ਗਿਆ।
ਅੱਛਾ ਜੀ। ਠੀਕ ਹੈ ਜੀ।
ਸੋ ਜਿਹੜੇ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਇਹ ਜ਼ਮੀਨ ਤੋਂ ਆਉਂਦੀਆਂ ਨੇ। ਇਹ ਜ਼ਮੀਨ ਤੋਂ ਜਿਹੜੀ ਚੀਜ਼ ਆਉਂਦੀ ਹੈ, ਆਪਣਾ ਲੀਵਰ ਉਹਨਾਂ ਕਨੈਕਟ ਕਰਕੇ ਆਪਣਾ ਲੀਵਰ ਉਹਨੂੰ ਐਕਸੈਪਟ ਕਰ ਲੈਂਦਾ। ਐਲੋਪੈਥੀ ਗੋਲੀਆਂ ਨੇ, ਐਲੋਪੈਥੀ ਗੋਲੀਆਂ ਤਾਂ ਮੈਨ ਮੇਡ ਪ੍ਰੋਡਕਟ ਹੈ ਜੀ, ਇਹ ਹੁਣ ਬਣਿਆ ਹੈ ਲਾ ਕੇ ਚਲੋ ਤੀਹ ਚਾਲੀ ਸਾਲਾਂ ਦਾ।
ਹਾਂਜੀ।
ਸੋ ਇਨਸਾਨ ਦਾ ਜਨਮ ਕਰੋੜਾਂ ਸਾਲਾਂ ਦਾ, ਸੋਲ੍ਹਵੀਂ ਸਦੀ, ਸਤਾਰ੍ਹਵੀਂ ਸਦੀ, ਉਦੋਂ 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 ਸ਼ੂਗਰ ਕਿਹਦਾ ਇਲਾਜ ਹੁੰਦਾ ਸੀਗਾ ਜਾਂ ਬਿਮਾਰੀਆਂ ਦਾ ਕਿੱਥੋਂ ਇਲਾਜ ਹੁੰਦਾ ਸੀ? ਉਦੋਂ ਇਲਾਜ ਹੁੰਦਾ ਸੀ ਜਿਹੜੀ ਚੀਜ਼ ਜ਼ਮੀਨ ਤੋਂ ਆਉਂਦੀ ਹੈ, ਪਲਾਂਟ ਬੇਸ ਤੋਂ ਆਉਂਦੀ ਹੈ, ਧਰਤੀ ਤੋਂ ਆਉਂਦੀ ਹੈ, ਆਪਣੇ ਬਾਡੀ ਧਰਤੀ ਨਾਲ ਇੰਟੈਲੀਜੈਂਸੀ ਨਾਲ ਕਨੈਕਟ ਕਰਦੀ ਹੈ।
ਠੀਕ ਹੈ ਬਾਈ।
ਸੋ ਜਿਹੜੀ ਚੀਜ਼ ਜ਼ਮੀਨ ਤੋਂ ਆਉਂਦੀ ਉਹ ਚੀਜ਼ ਨੂੰ ਦੇਖਦੇ ਹੋ ਬਣਾਉਂਦੇ ਆ। ਸੋ ਇੱਕ ਆਪਾਂ ਸ਼ਰਦਾਈ ਦੀ ਪੰਜੀਰੀ ਹੈ, ਜਿਹੜੇ ਬੱਚਿਆਂ ਨੂੰ ਪ੍ਰੋਟੀਨ ਨਹੀਂ ਮਿਲਦਾ ਹੈਗਾ ਜਾਂ ਫਾਈਬਰ ਨਹੀਂ ਮਿਲਦਾ।
ਅੱਛਾ ਬਾਈ।
ਹੁਣ ਆਪਣੇ ਜਿਹੜੇ ਆਪਣੇ ਜਿਵੇਂ ਵੱਡੇ ਵੱਡੇ ਡਾਈਟੀਸ਼ੀਅਨ ਨੇ, ਉਹ ਵੀ ਲੋਕਾਂ ਨੂੰ ਵੀਹ ਵੀਹ ਪੰਜਾਹ ਪੰਜਾਹ ਲੱਖ ਲੱਖ ਰੁਪਏ ਲੈ ਲੈਂਦੇ ਨੇ। ਹੁਣ ਦੱਸਾਂਗੇ ਡਾਈਟ ਨੂੰ, ਮੈਂ ਤੁਹਾਨੂੰ ਦੱਸਿਆ ਸਿੰਪਲ ਜੀ ਚੀਜ਼ ਹੈ। ਤੁਹਾਡੀ ਡਾਈਟ ਦੇ ਵਿੱਚ ਪੱਚੀ ਤੀਹ ਪਰਸੈਂਟ ਪ੍ਰੋਟੀਨ ਰੱਖੋ, ਵੀਹ ਪਰਸੈਂਟ ਫੈਟ ਰੱਖੋ, ਵੀਹ ਪੱਚੀ ਪਰਸੈਂਟ ਫਾਈਬਰ ਰੱਖੋ, ਦਸ ਤੋਂ ਪੰਦਰਾਂ ਪਰਸੈਂਟ ਵਿਟਾਮਿਨਸ ਤੇ ਮਿਨਰਲਸ ਰੱਖੋ। ਪਾ ਕੇ ਉਹਨੂੰ ਉਹਨੂੰ ਮਤਲਬ ਕਿ ਬਰੋਬਰ ਬਰੋਬਰ ਭਾਸ਼ਾ ਦੇ ਵਿੱਚ ਉਹਨੂੰ ਲਓ, ਯੂਜ਼ ਕਰੋ ਤਾਂ ਹੀ ਫਾਇਦਾ।
ਅੱਛਾ ਜੀ।
ਜੇ ਤੁਸੀਂ ਫੈਟ ਜ਼ਿਆਦਾ ਲੈ ਲਈ, ਪ੍ਰੋਟੀਨ ਘੱਟ ਗਿਆ, ਤਾਂ ਨਹੀਂ ਕੋਈ ਫਾਇਦਾ। ਉਹਦੀ ਕਿਸੇ ਚੀਜ਼ ਤੋਂ ਵੀ ਲੈ ਸਕਦੇ ਹੋ, ਜ਼ਿਆਦਾਤਰ ਉਹ ਲਿਵਿੰਗ ਤੋਂ ਲਓ, ਲਿਵਿੰਗ ਪ੍ਰੋਟੀਨ ਲਓ, ਲਿਵਿੰਗ ਪਲਾਂਟਸ ਬੇਸ ਤੋਂ ਲਓ, ਜਿਹੜੇ ਦੇਸੀ ਚੀਜ਼ਾਂ ਹੁੰਦੀਆਂ ਨੇ, ਆਰਗੈਨਿਕ ਚੀਜ਼ਾਂ ਤੋਂ ਲਓ, ਤੁਹਾਡਾ ਫਾਇਦਾ ਹੋਊਗਾ। ਤੇ ਇੱਕ ਜਿਵੇਂ ਆ ਬੱਚੇ ਹੋ ਗਏ ਜਾਂ ਛੋਟੇ ਹੋ ਗਏ, ਜਿਵੇਂ ਤੁਹਾਨੂੰ ਮਿਲਟਸ ਬਾਰੇ ਪਤਾ ਹੋਊਗਾ, ਕੋਦਰਾ, ਕੁਟਕੀ, ਕੰਗਣੀ, ਸਵਾਂਕ।
ਹਾਂਜੀ।
ਇੱਕ ਤਾਂ ਜਿਹੜੇ ਇਹ ਅਨਾਜ ਨੇ ਜੀ ਦੇਸੀ, ਇਹ ਹਾਈਬ੍ਰਿਡ ਨਹੀਂ ਹੋਏ, ਦੇਸੀ ਨੇ, ਇਹਦੇ ਨਾਲ ਛੇੜਖਾਨੀ ਨਹੀਂ ਹੋਈ ਹੈਗੀ। ਇਹਦੇ ਨਰ ਤੇ ਮਾਦਾ ਸੇਮ ਹੈ, ਉਹੀ ਨੇ ਜਿਹੜੇ ਕੁਦਰਤ ਵੱਲੋਂ ਸੀਗੇ, ਇਹ ਆਪਦੇ ਨੂੰ ਬੀਜ ਰੱਖਦੇ ਨੇ। ਸੋ ਇਹਨਾਂ ਦੇ ਵਿੱਚ ਕੀ ਗੁਣ ਹੈ? ਇਹਨਾਂ ਦੇ ਵਿੱਚ ਫਾਈਬਰ ਆ, ਜਿਹੜਾ ਬੱਚਿਆਂ ਨੂੰ ਅੱਜ ਕੱਲ੍ਹ ਕਮੀ ਆ, ਪ੍ਰੋਟੀਨ ਦੀ ਕਮੀ ਹੈ, vitamins, iron, calcium, phosphorus, potassium, ਜਿੰਨੇ ਵੀ ਇਹ ਪੌਸ਼ਟਿਕ ਤੱਤ ਨੇ ਉਹਨਾਂ ਦੀ ਕਮੀ ਹੈ, ਨਹੀਂ ਮਿਲਦੇ ਬੱਚਿਆਂ ਨੂੰ। ਸੋ ਤੁਸੀਂ ਇਹ ਮਿਲਟਸ ਲੈਣ ਲੱਗ ਜਾਓ, ਜਿਹਨੂੰ ਆਪਾਂ ਕੋਦਰਾ ਵੀ ਕਹਿ ਦਿੰਦੇ ਹਾਂ, ਕੁਟਕੀ ਹੋ ਗਈ, ਕੰਗਣੀ ਹੋ ਗਈ, ਸਵਾਂਕ ਹੋ ਗਈ, ਰਾਗੀ ਹੋ ਗਈ। ਸੋ ਰਾਗੀ ਤੇ ਕੋਦਰਾ ਹੁਣ ਗਰਮੀ 'ਚ ਨਾ ਖਾਇਓ, ਹੁਣ ਸਵਾਂਕ, ਕੁਟਕੀ ਤੇ ਕੰਗਣੀ ਲਿਓ, ਜਾਂ ਤਾਂ ਹਰੀ ਕੰਗਣੀ ਲਿਓ। ਸੋ ਇਹ ਲੋਕ ਸਿੱਧਾ ਨਹੀਂ ਖਾਂਦੇ ਸੀ, ਅਸੀਂ ਉਹ ਚੀਜ਼ ਨੂੰ ਦੇਖਦੇ ਉਹਦੇ ਪ੍ਰੋਡਕਟ ਬਣਾ ਲਏ। ਸੋ ਪ੍ਰੋਡਕਟ ਕੀ ਹੈ? ਜਿਵੇਂ ਚਿਪਸ ਬਣਾ ਲਏ ਉਹਦੇ ਜੀ, ਆਹ ਆਪਣੇ ਨੂਡਲ ਬਣਾ ਲਏ, ਇਹਦਾ ਆਟਾ ਗੁੰਨ ਲਓ, ਆਟਾ ਗੁੰਨ ਕੇ ਉਹਦੇ ਵਿੱਚ ਦੁੱਧ ਪਾ ਲਓ, ਥੋੜ੍ਹਾ ਪੋਲਾ ਹੋ ਜਾਂਦਾ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਕਣਕ ਦਾ ਆਟਾ ਵੀ ਪੈਂਦਾ ਪੰਜ ਸੱਤ ਪਰਸੈਂਟ। ਇਹ ਪੈ ਕੇ ਜੀ ਇਹਦੇ ਵਿੱਚ ਨਾ ਤਾਂ ਮੈਦਾ ਪਾਉਂਦੇ ਹਾਂ ਅਸੀਂ, ਨਾ ਐਮ ਐਸ ਜੀ ਪਾਉਂਦੇ ਹਾਂ, ਕੋਈ ਪ੍ਰੀਜ਼ਰਵੇਟਿਵ ਨਹੀਂ ਪਾਉਂਦੇ, ਕੋਈ ਹਾਰਮਫੁੱਲ, ਕੋਈ ਕੁਛ ਵੀ ਜ਼ਹਿਰ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਬਾਈ।
ਪੁਰਾਣੇ ਜ਼ਮਾਨੇ 'ਚ ਆਪਣੇ ਬਜ਼ੁਰਗ ਬਹੁਤ ਸੇਵੀਆਂ ਵੱਟਦੇ ਹੁੰਦੇ ਸੀਗੇ, ਆਮ ਵੀ ਖਾਂਦੇ ਸੀ ਲੋਕ ਘਰਾਂ 'ਚ।
ਹਾਂਜੀ।
ਪਤਾ ਨਹੀਂ ਹੁਣ ਵਿਹਲੇ ਵੀ ਰਹਿੰਦੇ ਨੇ ਆਪਣੇ ਜੱਟ ਜ਼ਿਮੀਂਦਾਰ ਘਰਾਂ 'ਚ, ਕੋਈ ਉਹ ਵੀ ਨਹੀਂ ਬਣਾਉਂਦੇ। ਬਿਲਕੁਲ ਸਿੰਪਲ ਚੀਜ਼ ਆ, ਬਣਾਉਣ ਦਾ ਕੋਈ ਔਖਾ ਕੰਮ ਨਹੀਂ। ਜਿੰਦਰੀ ਲਿਆਓ, ਆਟਾ ਗੁੰਨ ਦੋ, ਪੱਟ ਕੇ ਇਹਦੇ ਵਿੱਚ ਉਹਦੀ ਪਾ ਲਓ, ਨਾ ਟੇਸਟ ਵਧੀਆ, ਪ੍ਰੋਟੀਨ ਮਿਲੂਗਾ। ਇਹਦੇ ਵਿੱਚ ਤੁਸੀਂ ਇਹ ਨਿਊਟ੍ਰੀਸ਼ਨ ਵੈਲਿਊ ਇਹਦੇ ਉੱਪਰ ਦੇਖੋ, ਪੜ੍ਹ ਕੇ ਤੁਸੀਂ ਆਹ ਇਹਦੇ ਉੱਤੇ ਦੇਖੋ, ਇਹਦੇ ਵਿੱਚ ਫੈਟ ਦੇਖੋ ਬਹੁਤ ਘੱਟ ਹੈ, ਇਹਦੇ ਵਿੱਚ ਆਇਰਨ, ਕੈਲਸ਼ੀਅਮ ਆ, ਤੇ ਤੁਸੀਂ ਆਨਲਾਈਨ ਵੀ ਇਹ ਚੀਜ਼ ਨੂੰ, ਇਹ ਜਿਹੜੇ ਨਿਊਟ੍ਰੀਸ਼ਨ ਵੈਲਿਊ ਨੂੰ ਸਰਚ ਕਰ ਸਕਦੇ ਹੋ ਤੁਸੀਂ ਇਹ ਚੀਜ਼ ਨੂੰ, ਠੀਕ ਹੈ।
ਠੀਕ ਹੈ ਬਾਈ।
ਬਾਕੀ ਆ ਜਿਵੇਂ ਪਾਸਤਾ ਹੋ ਗਿਆ, ਇਹਦੀ ਵੀ ਚਲੋ ਆਟਾ ਗੁੰਨ ਲਓ, ਮਸ਼ੀਨ ਆਉਂਦੀ ਉਹਦੇ ਵਿੱਚ ਪਾ ਪਾ ਕੱਢੀ ਚਲੋ, ਕੋਈ ਬਾਹਲੀ ਮਹਿੰਗੀ ਮਸ਼ੀਨ ਵੀ ਨਾ ਆਉਂਦੀ, ਸਿੰਪਲ ਆਉਂਦੇ।
ਹਾਂਜੀ।
ਮੇਰਾ ਪਿੰਡ ਹੈ ਜੀ ਰਾਜਲੇੜੀ, ਉੱਥੇ ਮੇਰੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ ਸਾਰੀਆਂ।
ਅੱਛਾ ਜੀ।
ਆਹ ਵੀ ਆਪਾਂ ਜੂਸ ਜਾਸ ਜਿਹੜੇ ਸਾਰੇ ਨੇ ਆਪਾਂ ਮਸ਼ੀਨਾਂ ਦੇ ਵਿੱਚ ਕੱਢਦੇ ਹਾਂ ਜੀ ਇਹ। ਸੋ ਜਿਵੇਂ ਉਰੇ ਵੀ ਆਉਂਦੇ ਅਸੀਂ ਮੰਡੀ ਤੇ, ਸਾਰੀ ਮੰਡੀਆਂ ਤੇ ਜਾਂਦੇ ਹਾਂ। ਆਪਣਾ ਪਿਓਰ ਵਾਈਟ ਹੋ ਗਿਆ ਜੀ, ਇੱਥੇ ਆਪਣੇ ਦੁਕਾਨਾਂ ਤੇ ਮਾਲ ਜਾਂਦਾ, ਲੁਧਿਆਣੇ ਵੀ ਜਾਂਦਾ ਆਪਣਾ, ਪਟਿਆਲੇ ਵੀ ਜਾਂਦਾ ਜੀ।
ਅੱਛਾ ਜੀ।
ਇੱਥੇ ਖਾਲਸਾ ਮਲਟੀ ਸਟੋਰ ਹੈ ਜੀ, ਉੱਥੇ ਵੀ ਜਾਂਦਾ ਆਪਣਾ।
ਖਾਲਸਾ।
ਲੀਵਰ ਦਾ ਹੋ ਗਿਆ ਜੀ, ਆਮਲੇ ਦਾ ਹੋ ਗਿਆ, ਸ਼ੂਗਰ ਦਾ ਹੋ ਗਿਆ, ਇੱਕ weight loss ਦਾ ਅੱਜ ਖਤਮ ਹੋਇਆ ਹੋਇਆ ਜੀ, ਉਹ ਵੀ ਬਣਾਉਂਦੇ ਹਾਂ ਅਸੀਂ।
ਅੱਛਾ ਜੀ।
ਉਹ ਐਲੋਵੀਰਾ, ਆਮਲਾ, ਸੌਂਫ, ਹਰੜ, ਪੁਰਨਵਾ, ਤੁਲਸੀ, ਮਤਲਬ ਕਿ ਆਪਣੀ ਰਸੋਈ ਦੇ ਵਿੱਚ ਹੀ ਸਭ ਕੁਝ ਪਿਆ।
ਠੀਕ ਹੈ ਬਾਈ।
ਪਰ ਉਹ ਚੀਜ਼ਾਂ ਨੂੰ ਤੁਸੀਂ ਯੂਜ਼ ਕਰੋ, ਸੋ ਵਰਤੋ ਆਪਣੀ ਜ਼ਿੰਦਗੀ ਦੇ ਵਿੱਚ ਤੇ ਬਿਮਾਰੀਆਂ ਤੋਂ ਰਹਿਤ ਹੋ। ਪਰ ਆਪਣਾ ਜੇ ਕੋਈ ਪ੍ਰੋਡਕਟ ਕਿਸੇ ਨੂੰ ਜ਼ਰੂਰਤ ਹੋਵੇ ਲੈਣ ਵਾਸਤੇ, ਸੋ ਅਠਾਨਵੇਂ ਅੱਠ ਸੌ ਅਠਾਸੀ ਅਠਵੰਜਾ ਪੰਜ ਸੌ ਅਠਾਈ ਆਪਣਾ ਨੰਬਰ ਹੈ। ਸੋ ਆਪਾਂ ਹੋਮ ਡਿਲੀਵਰੀ ਵੀ ਕਰਦੇ ਹਾਂ, ਜਾਂ ਤੁਸੀਂ ਮੰਡੀ ਤੇ ਆ ਕੇ ਕਿਤੇ ਵੀ ਆ ਕੇ ਲੈ ਸਕਦੇ ਹੋ। ਅਠਾਨਵੇਂ ਅੱਠ ਸੌ ਅਠਾਸੀ ਅਠਵੰਜਾ ਪੰਜ ਸੌ ਅਠਾਈ।
ਠੀਕ ਹੈ। ਤੇ ਬਈ ਸਭ ਤੋਂ ਪਹਿਲਾਂ ਤਾਂ ਯਾਰ ਜਾਣਕਾਰੀ ਤੁਸੀਂ ਬਹੁਤ ਵਧੀਆ ਦਿੱਤੀ। ਤੇ ਬਈ ਇਹ ਜਾਣਕਾਰੀ ਇਕੱਠੀ ਕਰਨ ਪਿੱਛੇ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਬਾਈ ਇੱਕ ਨਾ ਜਿਵੇਂ ਪੁਰਾਣੇ ਬੰਦੇ ਕੋਲ ਸੋਚੇ ਦੀ ਨਾ, ਮੈਂ ਉਰੇ ਪਾਤੜਾਂ ਕੰਮ ਕਰਿਆ ਸੀ, ਖੋਲਿਆ ਸੀਗਾ ਆਰਗੈਨਿਕ ਦਾ, ਰਿਐਲਿਟੀ ਦੱਸ ਰਿਹਾ ਤੁਹਾਨੂੰ, ਮਤਲਬ ਕਿ ਤੇਰਾਂ ਚੌਦਾਂ ਲੱਖ ਰੁਪਇਆ ਲਾ ਕੇ।
ਅੱਛਾ ਅੱਛਾ ਬਾਈ। ਠੀਕ ਹੈ ਬਾਈ।
ਸੋ ਮੈਂ ਬਾਹਰ ਮੈਂ ਵੀ ਬਾਹਰ ਜਾਣ ਵਾਸਤੇ ਮੈਨੂੰ ਘਰ ਦੇ ਵੀ ਕਹਿੰਦੇ ਮੈਂ ਮੈਂ ਕਰਨਾ ਕੁਝ ਵੀ ਕੁਛ। ਉਦੋਂ ਮੈਂ ਇੰਡੀਆ ਦੀ ਜਿਹੜੀ ਐਲਵਰਡੋ ਲਾ ਲਓ, ਨੇਚਰਲੈਂਡ ਲਾ ਲਓ, ਜਿਹੜੀਆਂ ਬਹੁਤ ਟੌਪ ਮੋਸਟ ਕੰਪਨੀਆਂ ਨੇ ਇੰਡੀਆ ਦੀ, ਉਹਨਾਂ ਦਾ ਮੈਂ ਸਮਾਨ ਲਿਆ ਸੀਗਾ, ਲੱਕੜ ਲੁੱਕੜ ਲਾ ਕੇ ਆਪਣੇ ਕਾਫੀ ਹਾਈ ਲੈਵਲ ਤੇ ਕੰਮ ਕਰਿਆ ਸੀਗਾ। ਪਰ ਜਿਹੜੇ ਵੱਡੀਆਂ ਕੰਪਨੀਆਂ ਸੀਗੀਆਂ ਉਹ ਵੀ ਸਹੀ ਆਰਗੈਨਿਕ ਨਹੀਂ ਉਹ ਕਰਦੀਆਂ ਸੀਗੀਆਂ।
ਅੱਛਾ ਜੀ।
ਆਰਗੈਨਿਕ ਦਾ ਮਤਲਬ ਸਿੱਧਾ ਤੁਹਾਨੂੰ ਸਿੰਪਲ ਜਿਹਾ ਦੱਸਾਂ, ਲਿਵਿੰਗ ਫੂਡ ਹੈ। ਤੁਸੀਂ ਆਰਗੈਨਿਕ ਨਾ, ਤੁਸੀਂ ਲਿਵਿੰਗ ਫੂਡ ਜਾਂ ਨਾਨ ਲਿਵਿੰਗ ਫੂਡ ਦੇ ਵਿੱਚ ਜਾਓ, ਉਧਰ ਚੋਇਸ ਲਓ ਆਪਦੀ।
ਠੀਕ ਹੈ।
ਸੋ ਲਿਵਿੰਗ ਨੂੰ ਤੁਹਾਡਾ ਲੀਵਰ ਆਪਦੇ ਆਪ ਐਕਸੈਪਟ ਕਰ ਲੂਗਾ, ਆਪਣੇ ਆਪ ਹੀ ਖਿੱਚ ਲੂਗਾ। ਸੋ ਉਹ ਦੋ ਤਿੰਨ ਸਾਲ ਉਧਰ ਮੈਂ ਮਿਹਨਤ ਕਰੀ, ਉਹਦੇ ਵਿੱਚ ਮੈਂ ਚਲੋ ਜ਼ਿਆਦਾ ਕਾਮਯਾਬ ਨਹੀਂ ਹੋ ਸਕਿਆ, ਕਿਉਂਕਿ ਆਪਣੇ ਲੋਕ ਇੰਨਾ ਪ੍ਰੋਡਕਟ ਮਹਿੰਗਾ ਨਹੀਂ ਖਰੀਦ ਸਕਦੇ।
ਹਾਂਜੀ। ਹਾਂਜੀ ਬਾਈ।
ਆਰਗੈਨਿਕ ਦੀ ਆਪਣੀ ਮਾਰਕੀਟ ਪੈਦਾ ਕਰਨੀ ਪਊ, ਉਹ ਨੈਚੁਰਲ ਪਹਿਲਾਂ ਮਾਰਕੀਟ ਨਹੀਂ ਹੈਗੀ। ਸੋ ਉਹ ਚੀਜ਼ ਨੂੰ ਦੇਖਦੇ ਹੋਏ ਫਿਰ ਮੈਂ ਸਮਝਿਆ ਸਮਾਜ ਦੇ ਵਿੱਚ ਕੀ ਹੈ, ਫਿਰ ਉਹ ਬਿਮਾਰੀਆਂ ਨੂੰ ਸਮਝਿਆ। ਹੁਣ ਮੇਰੀਆਂ ਸਬਜ਼ੀਆਂ ਮੈਂ ਖੇਤ ਪੈਦਾ ਕਰਦਾ ਆਪਦੀਆਂ, ਖੀਰਾ, ਕੱਦੂ, ਟਮਾਟਰ, ਸੋ ਵੀਟ ਗ੍ਰਾਸ।
ਹਾਂਜੀ।
ਅੱਜ ਮੈਂ ਜੂਸ ਲੈ ਕੇ ਨਹੀਂ ਆਇਆ ਕਿ ਅੱਜ ਗਰਮੀ ਕਰਕੇ ਵੀਟ ਗ੍ਰਾਸ ਨਹੀਂ, ਹਰ ਵਾਰ ਮੈਂ ਮੰਡੀ ਆਉਂਦਾ, ਮੈਂ ਜੂਸ ਲੈ ਕੇ ਆਉਂਦਾ ਜੀ ਉਰੇ ਆਪਦਾ।
ਅੱਛਾ ਜੀ, ਬੀਟ ਗ੍ਰਾਸ।
ਸੋ ਜਿੰਨੇ ਵੀ ਮੇਰੀਆਂ ਸਬਜ਼ੀਆਂ ਨਹੀਂ ਯੂਜ਼ ਹੁੰਦੇ ਤੇ ਮੈਂ ਉਹਦਾ ਜੂਸ ਕੱਢ ਲਿਆ ਮਸ਼ੀਨਾਂ ਲਾ ਕੇ। ਸੋ ਉਹਦੇ ਵਿੱਚ ਆਪਣੇ ਕਲੌਂਜੀ, ਤੁਲਸੀ, ਗਲੋਬੇਲ, ਨਿੰਮ, ਆਮਲਾ, ਉਹ ਆਪਣੇ ਜਿੰਨੇ ਵੀ ਰਸੋਈ ਦਾ ਅਜਵਾਇਣ, ਸੌਂਫ, ਮਲੱਠੀ, ਜੀਰਾ ਪਾ ਕੇ ਉਹਦਾ ਟੇਸਟ ਬਣਾ ਲਿਆ।
ਅੱਛਾ।
ਟੇਸਟ ਬਣਾ ਕੇ ਉਹ ਸਬਜ਼ੀਆਂ ਦਾ ਮੈਂ ਉਹਦਾ ਜੂਸ ਵੇਚਿਆ। ਬਾਕੀ ਜਿਹੜੇ ਆ ਤਜਰਬੇ ਕਰੇ, ਜਿਵੇਂ ਲੀਵਰ ਦਾ ਜੂਸ ਹੈ, ਇਹ ਘੱਟੋ ਘੱਟ ਮੈਂ ਤਿੰਨ ਚਾਰ ਮਹੀਨੇ ਹੀ ਬਣਾਉਂਦਾ ਰਿਹਾ, ਬਣਾ ਦਿਆ ਕਰਾਂ, ਡੋਲ ਦਿਆ ਕਰਾਂ, ਬਣਾ ਦਿਆ ਕਰਾਂ, ਡੋਲ ਦਿਆ ਕਰਾਂ।
ਅੱਛਾ।
ਫਿਰ ਤਜਰਬੇ ਕਰੇ ਪੰਜ ਸੱਤ ਲੋਕਾਂ ਦੇ, ਫਿਰ ਵਾਧਾ ਵਾਧਾ ਉਰੇ ਤਜਰਬੇ ਕਰੇ। ਫਿਰ ਉਹ ਲੋਕਾਂ ਨੂੰ ਮੈਂ ਰੱਖਿਆ ਵੀ ਤੁਹਾਡਾ ਰਿਜ਼ਲਟ ਨਾ ਆਇਆ ਤਾਂ ਪੰਜਾਹ ਪਰਸੈਂਟ ਤੁਹਾਡੀ ਬੋਤਲ ਵਾਪਸ ਹੋਊਗੀ। ਸੋ ਮੇਰੇ ਕੋਲ ਇੱਕ ਵੀ ਵਾਪਸੀ ਨਹੀਂ ਆਈ। ਸੋ ਬਾਕੀ ਕੁਝ ਮੈਨੂੰ ਸ਼ੌਂਕ ਸੀ ਸਾਇੰਸ ਦਾ, ਮੱਥਾ ਮਾਰਿਆ। ਮੈਂ ਕੀ ਕਹਿੰਦੇ ਨਾ, ਪੈਸਾ ਤਾਂ ਕਹਿੰਦੇ ਬੇਅਕਲਾਂ ਕੋਲ ਵੀ ਆ ਜਾਂਦਾ, ਅਕਲ ਬੰਦੇ ਨੂੰ ਧੋਖੇ ਧੱਕੇ ਖਾ ਕੇ ਆਉਂਦੀ ਹੈ।
ਹਾਂਜੀ। ਹਾਂਜੀ।
ਤੁਸੀਂ ਕੋਈ ਵੀ ਨਾ, ਜਿਵੇਂ ਆਪਣੇ ਯੰਗਸਟਰ ਮੁੰਡੇ ਨੇ, ਤੁਹਾਡਾ ਜਿਹੜਾ ਤੁਹਾਨੂੰ ਜ਼ਮੀਨ ਦਾ ਟੁਕੜਾ ਮਿਲਿਆ ਹੋਇਆ ਨਾ, ਇਹ ਬਹੁਤ ਕੁਦਰਤ ਦਾ ਸਭ ਤੋਂ ਵੱਡਾ ਕਰਿਸ਼ਮਾ ਹੈ ਪੰਜਾਬ ਦੀ ਜ਼ਮੀਨ ਆ।
ਹਾਂਜੀ।
ਇਹ ਹਿਮਾਲਿਆ ਪਰਬਤ ਦੀ ਮਿੱਟੀ ਹੈ। ਸੋ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਪੰਜ ਦਰਿਆ ਨੇ ਪੰਜਾਬ ਦੇ, ਉਹ ਨਾਲ ਤਾਕਤ ਲਿਆਂਦੇ ਸੀ ਹਿਮਾਲਿਆ ਪਰਬਤ ਦੀ। ਹੁਣ ਹਿਮਾਲਿਆ ਪਰਬਤ ਵਿੱਚ ਤਾਕਤ ਕਿਉਂ ਆ? ਕਿਉਂਕਿ ਜਿਹੜੇ ਡਾਇਨਾਸੌਰ ਹੁੰਦੇ ਸੀਗੇ, ਜਦੋਂ ਆਪਣੇ ਤੋਂ ਪਹਿਲਾਂ ਜਿਹੜੀ ਪ੍ਰਜਾਤੀ ਸੀ ਡਾਇਨਾਸੌਰਾਂ ਦੀ, ਉਦੋਂ ਜਿੱਥੇ ਹਿਮਾਲਿਆ ਪਰਬਤ ਆ ਉਰੇ ਸਮੁੰਦਰ ਹੁੰਦੇ ਸੀਗੇ।
ਹਾਂਜੀ।
ਜਦੋਂ ਸਮੁੰਦਰ ਹੁੰਦੇ ਸੀਗੇ, ਉਹ ਸਮੁੰਦਰ ਦੀ ਸਾਰੀ ਤਾਕਤ ਪਹਾੜਾਂ 'ਚ ਚਲੀ ਗਈ, ਉਹ ਪਹਾੜਾਂ ਦੀ ਸਾਰੀ ਤਾਕਤ ਉਹਦੀ ਮਿੱਟੀ 'ਚ ਆ ਗਈ, ਮਿੱਟੀ ਤੋਂ ਉਹ ਸਾਰੀ ਆਪਣੇ ਪੰਜ ਦਰਿਆ ਪੰਜਾਬ ਦੀ ਰਲ ਕੇ ਪੰਜਾਬ 'ਚ ਆ ਗਈ। ਸੋ ਦੁਨੀਆ ਦੀ ਇਸ ਟਾਈਮ ਸਭ ਤੋਂ ਪੌਸ਼ਟਿਕ ਧਰਤੀ, ਤਾਂ ਹੀ ਤੋਂ ਜਿਹੜੇ ਬਿੱਲ ਆ ਰਹੇ ਨੇ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ?
ਠੀਕ ਹੈ ਜੀ। ਹਾਂਜੀ।
ਕਿਉਂਕਿ ਇਹਦੀ ਮਿੱਟੀ 'ਚ ਇੰਨੀ ਤਾਕਤ ਹੈ, ਕਿਉਂਕਿ composition of soil, composition of human body, ਮਿੱਟੀ ਦੀ ਬਣਤਰ ਤੇ ਬੰਦੇ ਦੀ ਬਣਤਰ ਸੇਮ ਹੈ। ਉਹੀ ਪੌਸ਼ਟਿਕ ਤੱਤ ਆਪਣੇ ਸਰੀਰ ਦੇ ਅੰਦਰ ਨੇ, ਉਹੀ ਮਿੱਟੀ 'ਚ ਨੇ। ਪੁਆਇੰਟ ਚਾਲੀ ਪਰਸੈਂਟ ਸੋਨਾ ਆਪਣੇ ਸਰੀਰ 'ਚ ਹੈ, ਮਿੱਟੀ 'ਚ ਵੀ ਹੈ, ਉਹੀ ਤੱਤ ਬਾਹਰ ਨੇ।
ਹਾਂਜੀ।
ਸੋ ਤੁਸੀਂ ਉਹ ਮਿੱਟੀ ਕੋ ਖੇਤ ਜਾਓ ਆਪਣੇ, ਉਹ ਮਿੱਟੀ ਨੂੰ ਸਮਝੋ, ਉਹ ਮਿੱਟੀ 'ਚੋਂ ਕੁਝ ਵੀ ਪੈਦਾ ਕਰੋ, ਪੈਦਾ ਕਰਕੇ ਉਹ ਉਹਨੂੰ ਉਸ ਹਿਸਾਬ ਨਾਲ ਵੇਚੋ ਲੋਕਾਂ ਦੇ ਵੀ ਇੱਕ ਤਾਂ ਲੋਕਾਂ ਦਾ ਯਕੀਨ ਬਣਾਓ, ਬਾਕੀ ਉਹਦੀ ਵੈਲਿਊ ਫॉर ਮਨੀ ਚੀਜ਼ ਹੋਵੇ। ਹੁਣ ਜਿਵੇਂ ਮੇਰਾ ਆਹ ਮਹੀਨੇ ਦਾ ਘਰ ਦਾ ਲੀਵਰ ਦਾ ਪ੍ਰੋਡਕਟ ਹੈ ਪੰਜ ਸੌ ਦਾ, ਇਹ ਤੁਹਾਡੇ ਪੂਰੇ ਸੂਤ ਸਮੇਤ ਤੁਹਾਡੇ ਜਿੰਨਾ ਵੀ ਜ਼ਹਿਰ ਤੁਸੀਂ ਉਧਰ ਪੰਜਾਹ ਹਜ਼ਾਰ ਰੁਪਏ ਲਾ ਕੇ ਬੋਡੀ ਚੋਂ ਕੱਢ ਲਿਓ, ਜ਼ਹਿਰ ਤੁਹਾਡਾ ਇੰਨਾ ਗੰਦ ਨਹੀਂ ਨਿਕਲੂਗਾ ਜਿੰਨਾ ਇਹ ਪੰਜ ਸੌ ਦਾ ਕੱਢ ਦੂਗਾ।
ਅੱਛਾ ਜੀ।
ਕਿਉਂ ਕੱਢ ਦੂਗਾ?
ਅੱਛਾ ਜੀ।
ਕਿਉਂਕਿ ਇਹ ਜ਼ਮੀਨ ਤੋਂ ਆਇਆ ਹੋਇਆ, ਇਹ ਲਿਵਿੰਗ ਹੈ। ਇਹ 'ਚ ਦੇਸੀ ਆਲੂ ਬੁਖਾਰਾ, ਦੇਸੀ ਆਲੂ ਬੁਖਾਰਾ ਅੱਠ ਨੌ ਸਾਲਾਂ 'ਚ ਫਲ ਦਿੰਦਾ। ਇਹ 'ਚ ਇਮਲੀ ਆ, ਚਾਲੀ ਸਾਲ 'ਚ ਫਲ ਦਿੰਦੀ ਹੈ ਦੇਸੀ ਇਮਲੀ। ਹਾਈਬ੍ਰਿਡ ਬਹੁਤ ਟਾਈਮ ਤੋਂ ਪਹਿਲਾਂ ਫਲ ਦੇ ਦਿੰਦੇ ਨੇ। ਬੱਚਾ ਨੌ ਮਹੀਨੇ 'ਚ ਬਣਦਾ ਤਾਂ ਨੌ 'ਚ ਹੀ ਬਣੂ। ਤੁਸੀਂ ਇਹ ਗੱਲ ਨੂੰ ਮੰਨ ਲਓ, ਆਪਦੇ ਦਿਮਾਗ 'ਚ ਫਿੱਟ ਕਰ ਲਓ ਵੀ ਕੁਦਰਤ ਦੇ ਸਿਧਾਂਤ ਨਾਲ ਤੁਸੀਂ ਹੁਸ਼ਿਆਰੀ ਨਾ ਕਰੋ, ਉਹਦੇ ਸਿਧਾਂਤਾਂ ਨੂੰ ਮੰਨੋ, ਆਪਣੀ ਜ਼ਿੰਦਗੀ 'ਚ ਅਪਲਾਈ ਕਰੋ। ਥੋੜ੍ਹੇ ਤੁਹਾਨੂੰ ਸਟਾਰਟਿੰਗ 'ਚ ਕੁਦਰਤ ਦਾ ਔਖਾ ਹੁੰਦਾ, ਹੁਣ ਤੁਹਾਨੂੰ ਬਹੁਤ, ਜਿਵੇਂ ਮੈਂ ਹੁਣ ਆਪਦੇ ਖੇਤ 'ਚ ਕੀ ਕਰਦਾ, ਪਹਿਲਾਂ ਮੈਂ ਗੰਡੋਆਂ ਦੇ ਵੀ ਕਰਿਆ, ਰੇਵੜੀ ਕਾ, ਮੈਨੂੰ ਬਹੁਤ ਦਿੱਕਤ ਆਈ।
ਹਾਂਜੀ।
ਮੈਂ ਉਹਨੂੰ ਦੇਖਦੇ ਦੇਖਦੇ ਹੁਣ ਮੈਂ ਕੀ ਕਰਦਾ, ਗੁੜ ਪਾ ਲੈਂਦਾ, ਗੁੜ ਦੇ ਵਿੱਚ ਬੈਕਟੀਰੀਆ ਪੈਦਾ ਹੋ ਗਿਆ।
ਹਾਂਜੀ।
ਉਹ ਤੋਂ ਬਾਅਦ ਉਹਦੇ ਵਿੱਚ ਮੈਂ ਬੇਸਣ ਪਾ ਦਿੰਦਾ, ਉਹ ਤੋਂ ਬਾਅਦ ਉਹਦੇ ਵਿੱਚ ਮੈਂ ਗੋਹਾ ਪਾ ਦਿੰਦਾ, ਠੀਕ ਹੈ, ਉਹ ਜੀਵ ਬੈਕਟੀਰੀਆ ਪੈਦਾ ਹੋ ਗਿਆ।
ਠੀਕ ਹੈ ਜੀ।
ਹੁਣ ਉਹ ਗੋਹਾ ਪਾਉਣ ਤੋਂ ਬਾਅਦ ਉਹਦੇ ਵਿੱਚ ਮੈਂ ਜੰਡ ਦੀ ਮਿੱਟੀ ਲਿਆ ਕੇ ਉਹ ਪਾ ਦਿੰਦਾ, ਉਹਨੂੰ ਛੱਡ ਦਿੰਦਾ, ਢੱਕ ਦਿੰਦਾ। ਉਹ ਜਿਹੜੇ ਬੈਕਟੀਰੀਆ ਪੈਦਾ ਹੋ ਗਿਆ, ਉਹ ਬੈਕਟੀਰੀਆ ਨੂੰ ਖਾਣ ਵਾਸਤੇ ਬੇਸਣ ਮਿਲ ਜਾਂਦਾ। ਉਸ ਤੋਂ ਬਾਅਦ ਜਿਹੜਾ ਮੈਂ ਆਪਦੇ ਘਰ ਦੀ ਵੇਸਟੇਜ ਕਰਦਾ, ਜਿਵੇਂ ਲੀਵਰ ਮੇਰੇ ਇਕੋਸਿਸਟਮ, ਮੇਰੇ ਪਿੰਡ ਆ ਕੇ ਇਕੋਸਿਸਟਮ ਬਣਿਆ ਬਹੁਤ ਵਧੀਆ। ਹੁਣ ਜਿਹੜੀ ਮੇਰੀ ਔਲੇ ਦੀ ਵੇਸਟੇਜ ਨਿਕਲਦੀ ਆ, ਉਹ ਸਾਰੀ ਮੇਰੀ ਉਹ ਚਲੀ ਜਾਂਦੀ, ਮੇਰੇ ਜਾਨਵਰ ਉਹ ਖਾ ਲੈਂਦੇ ਨੇ।
ਅੱਛਾ ਜੀ।
ਮੇਰੀ ਸਬਜ਼ੀਆਂ ਦੀ ਵੇਸਟੇਜ ਹੋ ਗਈ, ਮੇਰੇ ਖੀਰੇ ਦੀ, ਉਹ ਸਾਰੀ ਮੇਰੀ ਉਹ 'ਚ ਚਲੀ ਜਾਂਦੀ, ਖੇਲ ਬਣਾਈ ਹੋਈ ਹੈ।
ਹਾਂਜੀ।
ਸੋ ਉਹਦੇ ਨਾਲ ਉਹ ਬੈਕਟੀਰੀਆ ਤਾਕਤਵਰ ਹੁੰਦਾ, ਉਹ ਤਾਕਤਵਰ ਹੋ ਕੇ ਉਹ ਬੈਕਟੀਰੀਆ ਨੂੰ ਮਿੱਟੀ 'ਚ ਪਾ ਦਿੰਦਾ।
ਅੱਛਾ ਜੀ। ਹਾਂਜੀ।
ਉਹ ਫਿਰ ਜਦੋਂ ਮਿੱਟੀ 'ਚ ਪਾ ਦਿੰਦਾ, ਉਹ ਮਿੱਟੀ ਨੂੰ ਖਾਂਦੇ ਨੇ।
ਠੀਕ ਹੈ ਜੀ।
ਜੇ ਮਿੱਟੀ 'ਚ ਮੇਰੇ ਜ਼ਿੰਕ ਪਿਆ, ਮਿੱਟੀ 'ਚ ਮੇਰੇ ਪੋਟਾਸ਼ੀਅਮ ਪਿਆ, ਉਹ ਪੱਥਰ ਦੇ ਰੂਪ 'ਚ ਪਿਆ ਸੀ ਪਹਿਲਾਂ। ਹੁਣ ਮੈਂ ਚਾਰ ਸਾਲ ਤੋਂ ਆਰਗੈਨਿਕ ਕਰਨ ਲੱਗਿਆ। ਹੁਣ ਉਹ ਜਦੋਂ ਉਹਨੂੰ ਜਾਨਵਰ ਖਾਂਦਾ, ਉਹ ਆਪਦੀ ਬਾਡੀ 'ਚ ਉਹਨੂੰ ਕੱਢ ਦਿੰਦਾ, ਤਾਂ ਉਹ ਜਿਹੜਾ ਜ਼ਿੰਕ ਸੀਗਾ ਉਹ ਪਲਾਂਟ ਸਿੱਧਾ ਖਿੱਚ ਲੈਂਦਾ। ਖਿੱਚੂਗਾ ਕਦੋਂ?
ਠੀਕ ਹੈ ਜੀ।
ਜਦੋਂ ਉਹਨੂੰ ਕੋਈ ਜਾਨਵਰ ਖਾਊਗਾ, ਬੈਕਟੀਰੀਆ ਖਾਊਗਾ। ਬੈਕਟੀਰੀਆ ਮਿੱਟੀ 'ਚ ਤਾਂ ਜਾਂਦਾ ਰਹੂਗਾ ਜੇ ਜ਼ਹਿਰ ਨਹੀਂ ਪਊਗੀ। ਹੁਣ ਤੁਸੀਂ ਪਦਾਨ ਪਾ ਦਿੰਦੇ ਹੋ, ਜੇ ਜ਼ਹਿਰਾਂ ਪਾ ਦਿੰਦੇ ਹੋ, ਉਹ ਜਿਹੜਾ ਉਹ ਕਿਉਂ ਵੱਡੇ ਲੋਕਾਂ ਤੋਂ ਪਵਾਇਆ ਗਿਆ?
ਹਾਂਜੀ।
ਕਿਉਂਕਿ ਮੈਂ ਕਹਿੰਦਾ ਆਰਗੈਨਿਕ ਤਾਂ ਜਮੀ ਸਸਤਾ ਸੌਖੀ ਆ। ਹੁਣ ਮੇਰੇ ਖੇ ਘਰ ਦੇ ਜਿਹੜੇ ਕੇਲੇ ਦੇ ਛਿਲਕੇ ਨੇ ਜਾਂ ਮੇਰੇ ਅਸੀਂ ਸਬਜ਼ੀ ਆ ਸਾਡੇ ਉਹਦੇ ਛਿਲਕੇ ਨੇ, ਅਸੀਂ ਉਹਨਾਂ ਦੀ ਲੈ ਕੇ ਉਹੀ ਬੈਕਟੀਰੀਆ ਤਿਆਰ ਕਰ ਲੈਂਦੇ ਆ, ਉਹ ਤੰਦਰੁਸਤ ਹੋ ਜਾਂਦੇ ਨੇ, ਉਹੀ ਮੇਰੇ ਖੇਤ 'ਚ ਚਲੇ ਜਾਂਦੇ ਨੇ।
ਹਾਂਜੀ।
ਖੇਤ 'ਚ ਮਿੱਟੀ ਨੂੰ ਖਾ ਕੇ ਉਹ ਜਿੰਕ ਫੇਰ ਉਹ ਸਬਜ਼ੀ 'ਚ ਆ ਜਾਂਦੀ ਆ, ਘੁੰਮ ਕੇ ਫੇਰ ਮੇਰੇ ਘਰੇ ਆ ਜਾਂਦੀ ਆ, ਫੇਰ ਮੇਰੇ ਖੇਤ 'ਚ ਚਲੀ ਜਾਂਦੀ ਆ।
ਅੱਛਾ ਜੀ।
ਉਹ ਬਸ ਇੱਕ ਬਹੁਤ ਸਸਤਾ ਸਰਕਲ ਬਣ ਗਿਆ।
ਬਸ ਉਹ ਸਰਕਲ ਬਣਾ ਰੱਖਿਆ ਤੁਸੀਂ ਜੀ।
ਬਸ ਉਹ ਸਰਕਲ ਬਣਦਾ ਉਹ ਤਿੰਨ ਚਾਰ ਸਾਲਾਂ 'ਚ।
ਠੀਕ ਹੈ ਜੀ।
ਉਹ ਵੇਟ ਕਰੋ।
ਠੀਕ ਹੈ ਬਾਈ।
ਹੁਣ ਤੁਹਾਨੂੰ ਲੱਗਦਾ ਮੇਰੇ ਹਸਾਵਰਦੀ ਮੇਰੇ ਹੁਣ ਖੇਤ ਚੋਂ ਲਾ ਕੇ ਚਲੋ ਕਿੱਲਾ ਵੀ ਤਿੰਨ ਚਾਰ ਲੱਖ ਦਾ ਘਾਟਾ ਪੈ ਗਿਆ, ਪਰ ਮੈਂ ਕਹਿੰਦਾ ਜੇ ਮੈਂ ਕਿਤੇ ਦਸ ਕਰੋੜ ਵੀ ਖਰਾਬ ਕਰ ਲੈਂਦਾ, ਮੈਨੂੰ ਚਾਰ ਪੰਜ ਲੱਖ ਨੇ ਜਿੰਨੇ ਚੀਜ਼ਾਂ ਸਿਖਾਤੀਆਂ, ਜਾਂ ਮੇਰੇ ਉਧਰ ਲਾਸ ਮੈਨੂੰ ਦਸ ਲੱਖ ਵਾਂਗੂ ਹੋਇਆ, ਪਰ ਉਨੀਆਂ ਮੈਂ ਕਿਤੇ ਵੀ ਨਹੀਂ ਸਿੱਖ ਸਕਦਾ ਸੀ।
ਸਾਵਰ ਦੀ ਖੇਤੀ ਹੈ ਜੀ ਆਪਾਂ ਕਹਿ ਦਈਏ।
ਇਹ ਮੈਨੂੰ ਸਾਰੀ ਉਮਰ ਦਾ ਗਿਆਨ ਮਿਲ ਗਿਆ। ਉਹ ਮਿਲਦਾ ਕਦੋਂ ਆ? ਜਦੋਂ ਆਪਾਂ ਚੀਜ਼ਾਂ ਰਿਐਲਿਟੀ 'ਚ ਕਰਦੇ ਆ, ਰਿਐਲਿਟੀ 'ਚ ਔਖ ਹੁੰਦੇ ਆ। ਜਿਵੇਂ ਹੁਣ ਅਸੀਂ ਲੀਵਰ ਦਾ ਬਣਾ ਲੈਂਦੇ ਸੀਗੇ, ਖਰਾਬ ਹੋ ਜਾਂਦਾ ਸੀ, ਡੋਲ ਦਿੰਦੇ ਸੀ, ਫੇਰ ਬਣਾਉਂਦੇ ਸੀ, ਫੇਰ ਡੋਲਦੇ ਸੀ, ਖੱਪਦੇ ਸੀਗੇ।
ਹਾਂਜੀ।
ਵੀ ਮਿਹਨਤ ਤਾਂ ਹਰ ਚੀਜ਼ 'ਚ ਕਰਨੀ ਪੈਂਦੀ ਹੈ। ਪਰ ਇੱਕ ਚੀਜ਼ ਦੀ ਮੈਂ ਸ਼ਰਤ ਦਿੰਦਾ, ਐਗਰੀਕਲਚਰ ਦੇ ਵਿੱਚ ਮਿਹਨਤ ਸੌਖੀ ਹੈ, ਇੰਨੀ ਔਖੀ ਨਹੀਂ ਹੈਗੀ।
ਹਾਂਜੀ ਵੀਰੇ।
ਜੇ ਤੁਸੀਂ ਹੋਰ ਪ੍ਰੋਫੈਸ਼ਨ ਦੇ ਨਾਲ ਇੰਜੀਨੀਅਰ ਬਣੋਗੇ, ਉਸ ਤੋਂ ਰਾਤ ਪੜ੍ਹਨਾ ਪਊਗਾ, ਜਾਂ ਹੋਰ ਕੋਈ ਵੀ ਬੈਂਕ 'ਚ ਜਾਓ, ਸਵੇਰੇ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕਿੰਨੀ ਮਿਹਨਤ ਹੁੰਦੀ ਹੈ।
ਹਾਂਜੀ,
ਆਪਦੇ ਘਰ ਦੀ ਖੇਤੀ ਤੁਸੀਂ ਜਦੋਂ ਜੀ ਕਰਨਾ ਕੰਮ ਕਰ ਲਓ, ਨਹੀਂ ਕਰਨਾ ਨਾ ਕਰੋ। ਸੋ ਆਪਦੀ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਹੈ, ਤੁਸੀਂ ਉਹਨੂੰ ਹੋਲਡ ਕਰਕੇ ਉਹਨੂੰ ਵਧੀਆ ਕਰੋ, ਜਦ ਕਿ ਹੋਰ ਕਿਤੇ ਜਾਣ ਨਾਲੋਂ ਬਹੁਤ ਵਧੀਆ ਚੀਜ਼ ਹੈ। ਬਾਕੀ ਮੈਂ ਜਿਹੜੇ ਬਾਹਰ ਮੁੰਡੇ ਜਾਂਦੇ ਨੇ ਆਪਣੇ, ਹੁਣ ਤਾਂ ਕੈਨੇਡਾ ਦਾ ਤੁਹਾਨੂੰ ਪਤਾ ਹੀ ਲੱਗ ਰਿਹਾ ਇਸ ਟਾਈਮ, ਉੱਥੇ ਗਰੋਸਰੀ ਵੀ ਲੋਕਾਂ ਤੋਂ ਖਾਧੀ ਜਾ ਰਹੀ ਪੂਰੀ।
ਠੀਕ ਹੈ। ਹਾਂਜੀ, ਬੁਰਾ ਹਾਲ ਆ ਬਾਈ।
ਬੁਰਾ ਹੁਣ ਦੇਖੋ ਬੁਰਾ ਹਾਲ ਹੈ। ਆਪਣੇ ਕੋਲ ਪੰਜਾਬੀ ਜੱਟਾਂ ਕੋਲ, ਜ਼ਿਮੀਂਦਾਰਾਂ ਕੋਲ ਦੁਨੀਆ ਦੀ ਸਭ ਤੋਂ ਪੌਸ਼ਟਿਕ ਮਿੱਟੀ ਸੀਗੀ, ਉਹ ਆਪਣੇ ਖਰਾਬ ਕਰ ਲਈ।
ਹਾਂਜੀ, ਕਰ
ਪਾਣੀ ਸੀਗਾ ਉਹ ਘਟਾਤਾ, ਜਿਹੜੀ ਦਸ ਵੀਹ ਪਾਵਰ ਦੀ ਮੋਟਰ ਦੀ ਆਪਾਂ ਨੂੰ ਪੰਜਾਹ ਪੰਜਾਹ ਸੌ ਸੌ ਪੰਜਾਹ ਪਾਵਰ ਤੇ ਲੈ ਗਏ, ਪੈਂਤੀ ਪਾਵਰ ਤੇ ਲੈ ਗਏ।
ਪੰਜਾਬ ਦੇ। ਹਾਂਜੀ
ਉਦੋਂ ਬਾਅਦ ਚਲੋ ਮੈਂ ਕਹਿੰਦਾ ਖਰਾਬ ਕਰ ਲਿਆ ਠੀਕ ਹੈ ਜ਼ਿਮੀਂਦਾਰ ਨੇ, ਉਦੋਂ ਬਾਅਦ ਚਲੋ ਮੈਂ ਕਹਿੰਦਾ ਖਰਾਬ ਕਰ ਲਿਆ ਠੀਕ ਹੈ ਜ਼ਿਮੀਂਦਾਰ ਨੇ, ਪੈਸੇ ਤਾਂ ਪੱਲੇ ਕਰ ਲੈਂਦੇ, ਉਹਦੇ ਵੀ ਕਰਜ਼ਾ ਚੜ੍ਹ ਲਿਆ, ਬੈਂਕਾਂ ਦੇ ਵੀ ਕਰਜ਼ਾਈ ਹੋ ਗਏ, ਚਲੋ ਉਹ ਵੀ ਹੋ ਗਏ।
ਹਾਂਜੀ, ਉਹ ਵੀ।
ਬਿਮਾਰੀ ਤਾਂ ਨਾ ਘਰ ਚ ਵਾੜਦੇ ਆਪਣੇ, ਆਪਾਂ ਤਾਂ ਕੁਛ ਹੀ ਆਪਾਂ ਤਾਂ ਆਪਦੇ ਘਰ ਦਾ ਖਾ ਸਕਦੇ ਹਾਂ, ਉਹ ਵੀ ਸਭ ਤੋਂ ਵੱਧ ਜ਼ਿਮੀਂਦਾਰਾਂ ਕੋਲ ਹੈ। ਸਿਹਤ ਦੀ ਲੁੱਟ ਵੀ ਸਭ ਤੋਂ ਵੱਧ ਜ਼ਿਮੀਂਦਾਰਾਂ ਕੋਲ ਆ, ਕਿਉਂਕਿ ਦੇਖੋ ਜਿਹੜੀ ਚੀਜ਼ ਤੁਹਾਡੇ ਖੇਤ 'ਚ ਪੈਦਾ ਕਰਤੀ ਤੁਹਾਡਾ ਲੀਵਰ ਉਹਨੂੰ ਖਿੱਚ ਲੂਗਾ, ਪਰ ਜਿਹੜੀ ਤੁਸੀਂ ਕਹਿੰਦੇ ਮੈਨੂੰ ਪੀਜੀਆਈ 'ਚ ਗੋਲੀ ਬਣੀ ਹੋਈ ਹੈ, ਏਮਸ 'ਚ ਗੋਲੀ ਬਣੀ ਹੋਈ ਹੈ, ਤੁਸੀਂ ਲੱਖ ਲਓ ਪੰਜਾਹ ਕਰੋੜ, ਤੁਹਾਡਾ ਲੀਵਰ ਉਹ ਗੋਲੀ ਨੂੰ ਨਹੀਂ ਮੰਨਦਾ, ਉਹ ਗੋਲੀ ਨੂੰ ਤੁਹਾਡਾ ਲੀਵਰ ਨਹੀਂ ਖਿੱਚੂਗਾ, ਕਿਉਂਕਿ ਉਹ ਕੁਦਰਤ ਦੀ ਨਹੀਂ ਹੈਗੀ ਬਣੀ ਹੋਈ, ਉਹ ਮੈਨ ਮੇਡ ਪ੍ਰੋਡਕਟ ਹੈ।
ਹਾਂਜੀ,
ਮੈਨ ਮੇਡ ਪ੍ਰੋਡਕਟ ਨੇ ਗੋਲੀ ਬਣਾਤੀ ਪਹਿਲੀ, ਉਹ ਇਹ ਪਹਿਲੀ ਗੋਲੀ ਨੁਕਸ ਪਊਗੀ ਤਾਂ ਦੂਜੀ ਵਿਕੂਗੀ, ਜੇ ਪਹਿਲੀ ਨੇ ਠੀਕ ਕਰਦਾ ਦੂਜੀ, ਉਹ ਸਮਝ ਲਿਆ।
ਹਾਂ,
ਉਹ ਉੱਥੇ ਤੁਹਾਨੂੰ ਸਿਹਤ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ ਉਹ ਗੋਲੀ ਨੂੰ। ਉਹ ਗੋਲੀ ਇੱਕ ਦੂਸਰੀ ਦੇਖੋ, ਇੱਕ ਹੋਰ ਦੇਖਿਓ ਤੁਸੀਂ, ਜਿਹੜੀ ਗੋਲੀ ਹੈ ਤੁਸੀਂ ਅੱਜ ਆਪਣੇ ਟਰੰਕ 'ਚ ਰੱਖਦੇ ਹੋ, ਤੁਹਾਡੇ ਪੋਤੇ ਨੂੰ ਕਹਿ ਜਾਓ ਗੋਲੀ ਕੱਢ ਲਓ, ਸੌ ਸਾਲ ਬਾਅਦ ਉਹੀ ਜਿਹੀ ਨਿਕਲ ਆਊਗੀ, ਉਹ ਗਲਦੀ ਨਹੀਂ, ਖਰਾਬ ਹੀ ਨਹੀਂ ਹੁੰਦੀ।
ਉਹ ਇੱਕ ਬਿਮਾਰੀ ਠੀਕ ਕਰਕੇ ਦੂਜੀ ਲਾ ਦਿੰਦੀ ਜੀ।
ਹੁਣ ਕੁਦਰਤ ਦੀ ਤੁਸੀਂ ਫਲ ਫਰੂਟ ਸਬਜ਼ੀ ਰੱਖਦੇ ਹੋ, ਦੋ ਦਿਨ 'ਚ ਖਰਾਬ ਹੋ ਜੂਗੀ, ਗਲ ਜੂਗੀ।
ਹਾਂਜੀ
ਜਿਹੜੀ ਚੀਜ਼ ਖਰਾਬ ਹੋ ਗਈ, ਗਲ ਗਈ, ਉਹ ਤੁਹਾਡੇ ਅੰਦਰ ਵੀ ਗਲੂਗੀ। ਜਦੋਂ ਅੰਦਰ ਗਲ ਜੂਗੀ ਤਾਂ ਉਹਦੀ ਪੋਟੀ ਵੀ ਤਿਆਰ ਹੋਊਗੀ, ਉਹ ਡਾਈਜੈਸਟ ਵੀ ਹੋ ਜੂ। ਹੁਣ ਪਲਾਸਟਿਕ ਜਿੰਨਾ ਵੀ ਹੁਣ ਆਪਾਂ ਸਿੰਥੈਟਿਕ ਫੂਡ ਖਾਂਦੇ ਆ, ਜਿਹੜਾ ਪੈਕਡ ਫੂਡ ਖਾਂਦੇ ਆ, ਉਹ ਸਾਰੇ ਕੀ ਹੁੰਦਾ ਉਹਦੇ ਵਿੱਚ ਸਿੰਥੈਟਿਕ ਹੈ, ਉਹ ਗਲਦੇ ਨਹੀਂ ਹੈਗਾ, ਸੜਦਾ ਨਹੀਂ ਹੈਗਾ। ਜਿਹੜੀ ਚੀਜ਼ ਗਲਦੀ ਸੜਦੀ ਉਹ ਡਾਈਜੈਸਟ ਕਿਵੇਂ ਹੋ ਜੂਗੀ? ਉਹ ਡਾਈਜੈਸਟ ਵੀ ਨਹੀਂ ਹੁੰਦੀ ਹੈਗੀ।
ਹਾਂਜੀ
ਜਦੋਂ ਡਾਈਜੈਸਟ ਨਹੀਂ ਹੋਊਗੀ ਤਾਂ ਉਹਨੇ ਜ਼ਹਿਰ ਬਣ ਜਾਣਾ ਅੰਦਰ ਤੁਹਾਡੇ, ਉਹੀ ਜ਼ਹਿਰ ਨੇ ਤੁਹਾਡੇ ਬਾਅਦ ਕੈਂਸਰ ਕਹਿ ਲਓ ਚਾਹੇ ਦੀ ਉਹਨੂੰ ਤੁਸੀਂ ਬੀਪੀ ਕਹਿ ਲਓ, ਕੈਸਟਰੋਲ ਕਹਿ ਲਓ, ਸ਼ੂਗਰ ਕਹਿ ਲਓ, ਉਹ ਉਹ ਬਿਮਾਰੀਆਂ ਨੇ ਜਨਮ ਉੱਥੇ ਹੀ ਲੈਣਾ। ਤਾਂ ਕਹਿ ਰਹੇ ਵੀ ਤੁਸੀਂ ਉਹ ਨੈਚੁਰਲ ਚੀਜ਼ਾਂ ਉਹ ਖਾਓ ਜਿਹੜੀ ਚੀਜ਼ ਗਲਦੀ ਤੇ ਸੜਦੀ ਹੈ, ਠੀਕ ਹੈ। ਤੁਸੀਂ ਉਹ ਆਪਾਂ ਪਰ ਲੋਕ ਅੱਜ ਕੱਲ੍ਹ ਦੇ ਖਾਸ ਕਰਕੇ ਮੈਂ ਕਹਿੰਦਾ ਬਹੁਤ ਨਸਲਾਂ ਅੱਗੇ ਨਿਕਲੀ ਆ। ਸਭ ਤੋਂ ਇਸ ਟਾਈਮ ਜੇ ਮੈਂ ਕਹਿੰਦਾ ਦੁਨੀਆ ਦੀ ਨਸਲ ਪਿੱਛੇ ਤਾਂ ਜੱਟਾਂ ਦੀ ਜਾਂ ਜਿਹੜੀ ਆਪਣੀ ਜੱਟ ਸਿੱਖ ਕੌਮ ਹੈ, ਇਹ ਸਭ ਤੋਂ ਜ਼ਿਆਦਾ ਪਿੱਛੇ ਹੈ। ਸਭ ਤੋਂ ਜ਼ਿਆਦਾ ਰਿਸੋਰਸਿਸ ਇਹਦੇ ਕੋਲ ਸੀ, ਸਭ ਤੋਂ ਵੱਧ ਇਹ ਸੱਚ ਹੈ। ਕਈ ਬੰਦੇ ਕਹਿ ਵੀ ਦਿੰਦੇ ਨੇ ਵੀ ਤੁਸੀਂ ਆਪਦੀ ਉਹਦਾ ਨੁਕਸਾਨ ਕਰੀ ਜਾਂਦੇ ਹੋ, ਪਰ ਜੇ ਤੁਹਾਡਾ ਬੱਚਾ ਕਈ ਵਾਰ ਗਲਤ ਕੰਮ ਕਰਦਾ ਗਲਤ, ਤਾਂ ਉਹਨੂੰ ਕਹੋ ਵੀ ਤੂੰ ਕਰਦਾ, ਇਹ 'ਚ ਇਹ ਨਹੀਂ ਹੁੰਦਾ ਵੀ ਤੁਹਾਡਾ ਬੇਟਾ ਤੁਸੀਂ ਉਹਨੂੰ ਗਲਤ ਨਹੀਂ ਕਹਿ ਸਕਦੇ, ਉਹਨੂੰ ਕਹਿ ਕੇ ਸਹੀ ਕਰੋ, ਜ਼ਰੂਰਤ ਹੈ।
ਹਾਂਜੀ, ਸਹੀ ਹੈ ਜੀ।
ਜੇ ਆਪਾਂ ਅੱਜ ਨਾ ਸਹੀ ਹੋਏ, ਜਿਵੇਂ ਪਹਿਲਾਂ ਨਾ ਅਫਰੀਕਾ ਦੇ ਵਿੱਚ ਸੋਨੇ ਦੀ ਲੁੱਟ ਹੋਈ ਸੀਗੀ, ਇੱਕ ਠੋਕ ਕੇ ਹੋਈ ਸੀਗੀ ਉੱਨੀਵੀਂ ਸਦੀ ਵਿੱਚ, ਉਹਨਾਂ ਦੇਸ਼ 'ਚ ਸੋਨਾ ਨਿਕਲਦਾ ਸੀ, ਗੋਰੇ ਲੁੱਟ ਕੇ ਲੈ ਕੇ ਗਏ।
ਅੱਛ
ਉਸ ਤੋਂ ਬਾਅਦ ਆਈ ਆਹ ਇੱਕੀਵੀਂ ਵੀਹਵੀਂ ਸਦੀ, ਵੀਹਵੀਂ ਸਦੀ ਵਿੱਚ ਤੇਲ ਦੀ ਜ਼ਰੂਰਤ ਸੀਗੀ ਅਫਰੀਕਾ 'ਚ, ਅਰਬ ਦੇਸ਼ਾਂ 'ਚ ਤੇਲ ਨਿਕਲਦਾ ਸੀਗਾ, ਉਸਾਮਾ ਬਿਨ ਲਾਦਨ ਵੀ ਆਪਦੇ ਤੇਲ, ਉਹ ਕਹਿੰਦੇ ਵੀ ਸਾਡੀ ਜ਼ਮੀਨ 'ਚ ਤੇਲ ਨਿਕਲਦਾ ਤਾਂ ਸਾਡਾ।
ਹਾਂਜੀ,
ਪਰ ਉੱਥੇ ਵੀ ਦੇਖੋ ਅਮਰੀਕਾ ਆਇਆ, ਉਹਨੇ ਲੁੱਟ ਕਰੀ ਤੇਲ ਦੀ, ਸਰੇਆਮ ਲੁੱਟ ਕੁੱਟ ਕਰੀ।
ਹਾਂਜੀ ਹਾਂਜੀ
ਉਹ ਕਹਿੰਦੇ ਇੱਕ ਹੱਥ 'ਚੋਂ ਬੰਦੂਕ ਫੜਦੇ, ਇੱਕ ਹੱਥ 'ਚ ਪੈਸਾ ਫੜਦੇ ਸੀ। ਉਹ ਕਹਿੰਦੇ ਗੋਲੀ ਮਾਰਾਂਗੇ ਦੋ ਦਾ ਦੋ ਜਾਊਗਾ, ਜੇ ਤੁਸੀਂ ਅੱਧ ਸਾਨੂੰ ਦੇ ਦਿਓ, ਅੱਧ ਤੁਸੀਂ ਰੱਖ ਲਓ।
ਠੀਕ
ਮਤਲਬ ਕਿ ਉਹਨਾਂ ਦੇ ਤੇਲ ਤੇ ਉਹਨਾਂ ਨੇ ਕਬਜ਼ਾ ਕਰਿਆ ਕੇ ਲੁੱਟ ਕਰੀ।
ਠੀਕ ਹੈ ਜੀ।
ਅੱਜ ਦੁਨੀਆ ਦੀ ਤੇਲ ਦਾ ਜਿੰਨਾ ਲੈਣ ਦੇਣ ਹੁੰਦਾ ਅਮਰੀਕਨ ਡਾਲਰ 'ਚ ਹੁੰਦਾ। ਹੁਣ ਰੌਲਾ ਆ ਗਿਆ ਅਨਾਜ ਦਾ, ਫੂਡ ਦਾ, ਪਾਣੀ ਦਾ। ਹੁਣ ਅੱਖ ਹੈਗੀ ਪੰਜਾਬ ਦੇ ਉੱਤੇ ਇਹ ਗੱਲ, ਪਰ ਫਿਊਚਰ ਦੇ ਵਿੱਚ ਤੁਸੀਂ ਸੋਚੋਗੇ ਦੋ ਹਜ਼ਾਰ ਤੀਹ, ਦੋ ਹਜ਼ਾਰ ਚਾਲੀ, ਦੋ ਹਜ਼ਾਰ ਸੱਠ ਤੱਕ ਜੇ ਸੋਚੋਗੇ ਤਾਂ ਫਿਊਚਰ ਦੇ ਵਿੱਚ ਆਪਣੀ ਪੰਜਾਬ ਦੀ ਜ਼ਮੀਨਾਂ ਉੱਤੇ ਕਬਜ਼ੇ ਹੋਣਗੇ, ਪਰ ਬਚ ਜਾਣਗੇ ਜੇ ਤੁਸੀਂ ਥੋੜ੍ਹਾ ਜਿਹਾ ਆਪਣੇ ਸੈਲਫ ਡਿਪੈਂਡੈਂਟ ਹੋ ਜਾਓਗੇ, ਆਪਦੇ ਉੱਤੇ ਆਪਦੇ ਪੈਰਾਂ ਤੇ ਆਪ ਖੜੇ ਹੋਵੋਗੇ, ਆਪਦਾ ਪ੍ਰੋਡਕਟ ਆਪ ਬਣਾਓਗੇ, ਆਪਦਾ ਆਪ ਵੇਚੋਗੇ। ਕਿਉਂਕਿ ਜੇ ਹੁਣ ਮੈਨੂੰ ਲੱਗਦਾ ਮੋਦੀ ਜਿੱਤ ਗਿਆ ਤਾਂ ਬਹੁਤ ਔਖਾ ਰਾਹ ਹੋ ਜੂ ਜ਼ਿਮੀਂਦਾਰਾਂ ਦਾ।
ਹਾਂਜੀ
ਸੋ ਉਹ ਚੀਜ਼ ਨੂੰ ਬਚਾਉਣ ਵਾਸਤੇ, ਸੋਚਣ ਵਾਸਤੇ ਆਪਦੀ ਜ਼ਿੰਦਗੀ ਨੂੰ, ਆਪਦੀ ਜ਼ਮੀਨ ਨੂੰ, ਆਪਦੇ ਪਾਣੀ ਨੂੰ ਬਚਾਓ। ਸਭ ਤੋਂ ਵੱਡੀ ਗੱਲ ਆਪਦੀ ਸਿਹਤ ਨੂੰ ਬਚਾਓ। ਤੁਹਾਡੀ ਸਿਹਤ ਤੁਹਾਡੀ ਖੇਤ ਦੀ ਮਿੱਟੀ 'ਚ ਪਈ ਹੈ।
ਹਾਂਜੀ
ਜੇ ਉਹ ਤੁਹਾਡੇ ਖੇਤ ਦੀ ਮਿੱਟੀ, ਮੇਰੇ ਮੇਰੀ ਮਿੱਟੀ ਤੰਦਰੁਸਤ ਆ ਤਾਂ ਮੇਰੀ ਮੇਰੇ ਸਿਹਤ ਵੀ ਤੰਦਰੁਸਤ ਆ। ਉਹ ਕਨੈਕਟ ਸਾਰਾ ਇੱਕੋ ਹੀ ਬਣਿਆ ਹੋਇਆ ਕੁਦਰਤ ਦਾ। ਸੋ ਉਹ ਕਨੈਕਸ਼ਨ ਨੂੰ ਜੋੜ ਕੇ ਇੱਕੋ ਸਿਸਟਮ ਬਣਾਓ, ਉਹਦੇ ਨਾਲ ਆਪਦੀ ਜ਼ਿੰਦਗੀ ਨੂੰ ਠੀਕ ਕਰੋ।
ਠੀਕ ਹੈ ਜੀ ਬਾਈ ਜੀ, ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਬਾਈ ਤੁਸੀਂ।
ਇਹ ਲੀਵਰ ਵਾਸਤੇ ਬਾਈ ਜੀ। ਆਲੂ ਬੁਖਾਰਾ ਹੋ ਗਿਆ ਜੀ, ਇਮਲੀ ਹੋ ਗਿਆ, ਜ਼ਹਿਰ ਕੱਢਦਾ ਜੀ ਅੰਦਰੋਂ ਇਹ।
ਤੇ ਬਾਈ ਹੋਰਾਂ ਦਾ ਵੀ ਕਸਟਮਰ ਵੀ ਆ ਗਿਆ। ਤੇ ਚਲੋ ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ।
ਠੀਕ ਠੀਕ ਹੈ ਬਾਈ ਜੀ।